ਤੇ ਸਾਨੂੰ ਬਹੁਤ ਜ਼ਰੂਰੀ ਸੀ ਕਿ ਸਾਡੇ ਆਸ-ਪਾਸ, ਸਾਡੇ ਘਰਾਂ ਦੇ ਵਿੱਚ ਜਾਂ ਸਾਡੇ ਆਸ-ਪਾਸ ਜਿੰਨੇ ਵੀ ਹੈ ਰੁੱਖ ਹੁੰਦੇ, ਪੇੜ ਹੁੰਦੇ ਤੇ ਸਾਨੂੰ ਉਹ ਠੰਡੀ ਹਵਾ ਦਿੰਦੇ ਹੈ। ਅਸੀਂ ਰਿਵਾਇਤੀ ਤੌਰ 'ਤੇ ਵੀ ਕਾਫੀ ਜਿਹੜੇ ਪੇੜ ਹੈ ਪਹਿਲਾਂ ਲਗਾਉਂਦੇ ਹੁੰਦੇ ਸੀ, ਲੇਕਿਨ ਜਦੋਂ ਤੋਂ ਏਸੀ ਆਏ, ਫੈਨਸ ਆਏ ਤੇ ਅਸੀਂ ਇਹਨਾਂ ਵੱਲ ਥੋੜ੍ਹਾ ਧਿਆਨ ਦੇਣਾ ਘੱਟ ਕਰਤਾ। ਤੇ ਸਾਨੂੰ ਇਸ ਵਾਰੀ ਬਹੁਤ ਰਿਅਲਾਈਜ਼ ਹੋਇਆ ਕਿ ਜੇ ਸਾਡੇ ਨਾਲ ਪੇੜ ਹੋਣ ਆਸ-ਪਾਸ ਤੇ ਅਸੀਂ ਕਾਫੀ ਉਹਨਾਂ ਦਾ ਯੂਜ਼ ਕਰ ਸਕਦੇ ਹਾਂ ਤੇ ਏਸੀ ਤੇ ਵੀ ਸਾਡੀ ਬੱਚਤ ਹੋ ਸਕਦੀ ਹੈ। ਸਾਨੂੰ ਜਿੰਨੇ ਵੀ ਪੇੜ ਲਗਾਉਣੇ ਚਾਹੀਦੇ, ਸਾਨੂੰ ਸਭ ਤੋਂ ਪਹਿਲਾਂ ਦੇਖਣਾ ਚਾਹੀਦਾ ਕਿ ਉਹ ਨੇਟਿਵ ਆਪਣੇ ਟਰੀਜ਼ ਹੋਣ, ਪੁਰਾਣੇ ਟ੍ਰੈਡੀਸ਼ਨਲ ਲਗਾਏ ਜਾਂਦੇ ਸੀ, ਅਸੀਂ ਉਹਨਾਂ 'ਤੇ ਹੀ ਐਮਫੈਸਿਸ ਦਈਏ ਜ਼ਿਆਦਾ, ਜਿਸ ਤਰ੍ਹਾਂ ਕਿ ਟਾਹਲੀ, ਬੇਰ ਤੁਸੀਂ ਕਿਹਾ ਹੈ, ਪੀਪਲ ਤੁਸੀਂ ਕਿਹਾ ਹੈ, ਬੋਹੜ ਤੁਸੀਂ ਕਿਹਾ ਹੈ। ਸੋ ਇਹ ਸਾਰੇ ਪੇੜ ਜਿਹੜੇ ਟ੍ਰੈਡੀਸ਼ਨਲੀ ਲਗਾਏ ਜਾਂਦੇ ਸੀ।
ਪਹਿਲਾਂ ਮੈਮ ਇਹ ਵੀ ਹੁੰਦਾ ਸੀਗਾ ਕਿ ਲੋਕ ਜੇ ਵੱਡਾ ਪੇੜ ਹੁੰਦਾ ਸੀ ਘਰੇ, ਨਿੰਮ ਦਾ, ਡੇਕ, ਕੁਛ ਟਾਹਲੀ, ਮੰਜਾ ਡਾਹ ਕੇ ਥੱਲੇ ਪੂਰਾ ਪਰਿਵਾਰ ਬੈਠਦਾ ਹੁੰਦਾ ਸੀ।
ਪੂਰਾ ਪਰਿਵਾਰ ਬੈਠਦਾ ਸੀ ਤੇ ਉਹਦੀ ਹਵਾ ਨੂੰ ਇੰਜੋਏ ਕਰਦਾ ਸੀ। ਉਹਦੇ ਨਾਲ ਹੈਲਥ ਵੀ ਅੱਛੀ ਰਹਿੰਦੀ ਸੀ ਸਾਡੀ ਤੇ ਸਾਡੇ ਬਿਜਲੀ ਦੇ ਬਿੱਲ ਵੀ ਇੰਨੇ ਨਹੀਂ ਆਉਂਦੇ ਹੁੰਦੇ ਸੀ ਤੇ ਅਸੀਂ ਆਪਸ 'ਚ ਵੀ ਕਾਫੀ ਅੱਛਾ ਇੰਟਰੈਕਟ ਕਰਦੇ ਹੁੰਦੇ ਸੀ। ਦੁਬਾਰਾ ਤੇ ਅਸੀਂ ਧਿਆਨ ਦੇ ਨਾਲ ਆਪਣੇ ਆਸ-ਪਾਸ ਪ੍ਰਮੋਟ ਕਰੀਏ ਤੇ ਲਗਾਈਏ ਤੇ ਉਹਦੇ ਨਾਲ ਮੇਰੇ ਖਿਆਲ 'ਚ ਸਾਡੇ ਵਾਤਾਵਰਨ 'ਤੇ ਬਹੁਤ ਫਰਕ ਪਏਗਾ।
जैसे कि आपने देखा होगा कि Punjab में खेतों की भी उर्वरता ख़त्म होती जा रही है, तो हमें ऐसे पेड़ लगाने चाहिए जो नाइट्रोजन फर्टिलाइज़र को इंक्रीज़ करें। लाइक कुछ लेग्यूमिनेसी फैमिली के प्लांट्स होते हैं जो कि हमें छाया भी देते हैं, उनकी लीव्स जो होती हैं वो नाइट्रोजन रिच होती हैं, तो वो जब मिट्टी में उनकी पत्तियां मिलती हैं तो धीरे धीरे उसकी उर्वरता क्षमता भी इंक्रीज़ होती है, बढ़ती है।
ਪੇੜ ਜਿਹੜੇ ਹੈ ਉਹ ਖੇਤਾਂ ਦੇ ਆਸ-ਪਾਸ ਵੀ ਲਗਾਉਣੇ ਚਾਹੀਦੇ, ਕਿਉਂਕਿ ਉਹਨਾਂ ਦਾ ਵੀ ਬਹੁਤ ਫਾਇਦਾ ਹੁੰਦਾ। ਲੇਕਿਨ ਇਹਦੇ ਲਈ ਸਾਨੂੰ ਬੜਾ ਸੋਚ ਸਮਝ ਕੇ ਔਰ ਬੜੀ ਰਿਸਰਚ ਦੇ ਨਾਲ ਸਾਨੂੰ ਲਗਾਉਣਾ ਪਏਗਾ, ਕਿਉਂਕਿ ਪੇੜਾਂ ਦੇ ਨਾਲ ਸਾਨੂੰ ਛਾਇਆ ਤੇ ਮਿਲਦੀ ਹੋਈ ਹੈ, ਦੂਸਰਾ ਨਿਊਟਰੀਐਂਟਸ ਜਿਹੜੇ ਹੈਗੇ ਉਹ ਇੰਪਰੂਵ ਹੁੰਦੇ ਹੈ, ਤੀਸਰਾ ਇਹ ਹੈਗਾ ਕਿ ਉਹ ਹਵਾ ਨੂੰ ਵੀ ਥੋੜ੍ਹਾ, ਹਵਾ ਜੇ ਬਹੁਤ ਜ਼ਿਆਦਾ ਚੱਲਦੀ ਹੈ ਤੇ ਉਹਨੂੰ ਵੀ ਥੋੜ੍ਹਾ ਘੱਟ ਕਰਦੇ ਹੈ, ਮੋਇਸਚਰ ਕੰਜ਼ਰਵ ਕਰਦੇ ਹੈ, ਦਾ ਸੋਰਸ ਵੀ ਹੋ ਸਕਦੇ ਹੈ ਕੁਛ ਲੈਗੀਮਿਨਸ ਟਰੀਜ਼ ਲਗਾਈਏ। ਤੇ ਇਸ ਕਰਕੇ ਅਸੀਂ ਬੜੇ ਇੱਕ ਕੰਬੀਨੇਸ਼ਨਸ ਬਣਾ ਬਣਾ ਕੇ ਖੇਤਾਂ ਦੇ ਆਸ-ਪਾਸ ਲਗਾ ਸਕਦੇ ਹਾਂ ਤਾਂ ਕਿ ਸਾਡਾ ਜਿਹੜਾ ਵਾਤਾਵਰਨ ਵੀ ਇੰਪਰੂਵ ਹੋਏ ਔਰ ਸਾਨੂੰ ਫਾਇਦੇ ਵੀ ਹੋਣ।
यहाँ के हिसाब से हमें कौन से पेड़ लगाने, जैसे ये वाला एरिया हमारा ड्राई एरिया है तो हमें ऐसे पेड़ लगाने जो कम से कम पानी ले सके। उनमें आप बबूल को भी रख सकते हैं, बबूल यहाँ का नेटिव प्लांट है, तो जो ड्राई एरिया है लाइक जो नहर के किनारे का एरिया, वहाँ पे भी आप रख सकते हैं। अर्जुन का पेड़ में जैसे मैम ने बताया, वो आप जहाँ पे पानी ज़्यादा है वहाँ पे अर्जुन के पेड़ लगा सकते हैं। ये काफ़ी अच्छा पेड़ है अर्जुन का पेड़, ये देखिए सामने। तो ये पानी वाले एरिया में काफ़ी अच्छा हो जाता है जहाँ पे थोड़ा मॉइस्चर रहता है।
ਜਿੱਥੇ ਸੇਮ ਵਾਲਾ ਹੋਵੇ, ਸੇਮ ਇਲਾਕਾ ਕਹਿੰਦੇ ਜਿਹਨੂੰ।
हाँ जी, हाँ जी, हाँ, तो उन जगहों पे इनको लगा सकते हैं। मिक्स क्रॉपिंग से ये होगा कि एक प्लांट सूखेगा तो दूसरे प्लांट की हरियाली बनी रहेगी।
ਤੇ ਅੰਬ ਤਾਂ ਲੋਕ ਜ਼ਿਆਦਾ ਤੋਂ ਜ਼ਿਆਦਾ ਆਪਣੇ ਘਰਾਂ 'ਚ ਲਗਾਉਣ, ਤੇ ਅਮਰੂਦ ਹੈ, ਫਿਰ ਲੀਚੀ ਹੈ ਜਿਹੜੀ ਲੱਗ ਜਾਂਦੀ ਹੈ, ਤੇ ਫਿਰ ਜਾਮੁਨ ਦਾ ਪੇੜ ਵੀ ਫਲਦਾਰ ਹੁੰਦਾ ਹੈ। ਤੇ ਇਹ ਸਾਰੇ ਫਲਦਾਰ I think ਪੇੜਾਂ ਨੂੰ ਇੰਪਰੂਵ ਕਰਨਾ ਚਾਹੀਦਾ, ਸਾਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਸ਼ਨ ਕਰਨੀ ਚਾਹੀਦੀ ਹੈ ਇਹਨਾਂ ਪੇੜਾਂ ਦੀ।
ਪਿਛਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਸੂਰਜ ਦੀ ਗਰਮੀ ਦਾ ਸਾਹਮਣਾ ਕੀਤਾ। ਤਪਸ਼ ਦੇ ਵਿੱਚ ਕਈ ਤਰ੍ਹਾਂ ਦੀਆਂ ਸਕੀਮਾਂ ਲਗਾਈਆਂ ਗਈਆਂ ਕਿ ਕਿਵੇਂ ਹੁਣ ਇਸ ਤਪਸ਼ ਤੋਂ ਬਚੀਏ। ਹਾਲਾਂਕਿ ਬਹੁਤ ਸਾਰੇ ਲੋਕ ਏਸੀ ਤਾਂ ਲਗਵਾਉਂਦੇ ਨੇ, ਪਰ ਏਸੀ ਕਿੰਨਾ ਕੁ ਚਿਰ ਜਿਹੜੀ ਰਾਹਤ ਦੇਗਾ, ਕਿਉਂਕਿ ਏਸੀ ਕੋਈ ਕੁਦਰਤੀ ਸਾਧਨ ਨਹੀਂ ਹੈ। ਉੱਥੇ ਹੀ ਲੋਕਾਂ ਨੇ ਇਹ ਵੀ ਪਹਿਲ ਕੀਤੀ, ਪੰਜਾਬੀਆਂ ਨੇ ਇਹ ਵੀ ਪਹਿਲ ਕੀਤੀ ਕਿ ਪੰਜਾਬ ਦੇ ਵਿੱਚ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ, ਜਿਹੜਾ ਸੜਕਾਂ 'ਤੇ ਥਾਂ ਖਾਲੀ ਪਿਆ ਔਰ ਕਿਤੇ ਵੀ ਘਰੇ ਜਾਂ ਖੇਤ ਦੇ ਵਿੱਚ ਅਸੀਂ ਵੱਧ ਤੋਂ ਵੱਧ ਰੁੱਖ ਲਾਈਏ। ਲਾਉਣੇ ਵੀ ਚਾਹੀਦੇ ਆ, ਹੋਰ ਇਹਦੇ 'ਤੇ ਅਵੇਅਰਨੈਸ ਵਧਣੀ ਚਾਹੀਦੀ ਆ, ਹੋਰ ਪੇੜ ਲੱਗਣੇ ਚਾਹੀਦੇ ਆ, ਕਿਉਂਕਿ ਵਾਤਾਵਰਨ ਦਾ ਜਿਹੜਾ ਬੈਲੈਂਸ ਡਿਸਬੈਲੈਂਸ ਹੈ, ਉਹ ਵੀ ਕਿਤੇ ਨਾ ਕਿਤੇ ਸਾਡੀ ਜਿਹੜੀ ਕੁਦਰਤ ਹੈ ਉਸ 'ਤੇ ਖੜ੍ਹਾ ਹੈ, ਕਿਉਂਕਿ ਅਸੀਂ ਕੁਦਰਤ ਦੇ ਨਾਲ ਖਿਲਵਾੜ ਹੀ ਬਹੁਤ ਜ਼ਿਆਦਾ ਕੀਤਾ। ਇਸ ਮੁਲਾਕਾਤ ਦੇ ਵਿੱਚ ਅਸੀਂ ਤੁਹਾਡੀ ਮੁਲਾਕਾਤ ਜਿਹੜੀ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਸਾਡੀ ਮੁਲਾਕਾਤ ਦਾ ਪਰਪਸ ਅਵੇਅਰਨੈਸ ਹੈ ਔਰ ਇਹਦੇ ਤਹਿਤ ਅਸੀਂ ਤੁਹਾਨੂੰ ਰੁੱਖਾਂ ਦੇ ਬਾਰੇ ਜਿਹੜੀ ਜਾਣਕਾਰੀ ਇਸ ਮੁਲਾਕਾਤ ਦੇ ਵਿੱਚ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਦੇ ਰੁੱਖ ਤੁਸੀਂ ਲਗਾਉਣੇ ਨੇ ਔਰ ਪੰਜਾਬ ਦੇ ਰਵਾਇਤੀ ਦਰਖਤ ਸੀਗੇ ਜਿਹੜੇ ਟਾਹਲੀ, ਕਿੱਕਰ, ਬੇਰੀ, ਨਿੰਮ, ਕਈ ਤਰ੍ਹਾਂ ਦੇ ਜਿਹੜੇ ਰਵਾਇਤੀ ਦਰਖਤ ਸੀਗੇ, ਉਹਨਾਂ ਤੋਂ ਕਿਸ ਤਰੀਕੇ ਦੇ ਨਾਲ ਹੁਣ ਲਗਾਇਆ ਜਾਵੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਹੋਇਆ ਕਿ ਇੱਕ ਵਾਰ ਨਿੰਮਾਂ ਹੀ ਸੁੱਕ ਗਈਆਂ, ਪੱਤਝੜ ਦੀ ਰੁੱਤ ਦੇ ਵਿੱਚ ਪੱਤੇ ਝੜੇ ਤੇ ਫਿਰ ਪੱਤੇ ਉਹ ਦੁਬਾਰਾ ਹਰੇ ਨਹੀਂ ਹੋਏ। ਤਾਂ ਸਾਰੀਆਂ ਬਰੀਕੀਆਂ ਜਾਣਾਂਗੇ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਬੋਟਨੀ ਡਿਪਾਰਟਮੈਂਟ ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰ ਡੇਜ਼ੀ ਬਾਟਿਸ਼ ਨੇ। ਮੈਮ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
ਜੀ, thank you, ਬਹੁਤ ਬਹੁਤ ਧੰਨਵਾਦ। ਅਤੇ ਤੁਸੀਂ ਜਿਸ ਤਰ੍ਹਾਂ ਕਿ ਕਹਿ ਰਹੇ ਹੋ ਕਿ ਇਸ ਸਾਲ ਗਰਮੀ ਬਹੁਤ ਪਈ ਅਤੇ ਅਸੀਂ ਏਸੀ ਵੀ ਕਿੰਨਾ ਕੁ ਲਗਾ ਸਕਦੇ ਹਾਂ, ਅਤੇ ਸਾਨੂੰ ਬਹੁਤ ਜ਼ਰੂਰੀ ਸੀ ਕਿ ਸਾਡੇ ਆਸ ਪਾਸ, ਸਾਡੇ ਘਰਾਂ ਦੇ ਵਿੱਚ ਜਾਂ ਸਾਡੇ ਆਸ ਪਾਸ ਜਿੰਨੇ ਵੀ ਹੈ ਰੁੱਖ ਹੁੰਦੇ, ਪੇੜ ਹੁੰਦੇ, ਅਤੇ ਸਾਨੂੰ ਉਹ ਠੰਡੀ ਹਵਾ ਦਿੰਦੇ ਹੈ। ਅਤੇ ਅਸੀਂ ਰਿਵਾਇਤੀ ਤੌਰ 'ਤੇ ਵੀ ਕਾਫੀ ਜਿਹੜੇ ਪੇੜ ਹੈ ਪਹਿਲਾਂ ਲਗਾਉਂਦੇ ਹੁੰਦੇ ਸੀ, ਲੇਕਿਨ ਜਦੋਂ ਤੋਂ ਏਸੀ ਆਏ, ਫੈਨਸ ਆਏ, ਅਤੇ ਅਸੀਂ ਇਹਨਾਂ ਵੱਲ ਥੋੜ੍ਹਾ ਧਿਆਨ ਦੇਣਾ ਘੱਟ ਕਰਤਾ। ਅਤੇ ਸਾਨੂੰ ਇਸ ਵਾਰੀ ਬਹੁਤ ਰਿਅਲਾਈਜ਼ ਹੋਇਆ ਕਿ ਜੇ ਸਾਡੇ ਨਾਲ ਪੇੜ ਹੋਣ ਆਸ ਪਾਸ ਤਾਂ ਅਸੀਂ ਕਾਫੀ ਉਹਨਾਂ ਦਾ ਯੂਜ਼ ਕਰ ਸਕਦੇ ਹਾਂ ਅਤੇ ਏਸੀ ਤੇ ਵੀ ਸਾਡੀ ਬੱਚਤ ਹੋ ਸਕਦੀ ਹੈ। ਅਤੇ ਸਾਨੂੰ ਜਿੰਨੇ ਵੀ ਪੇੜ ਲਗਾਉਣੇ ਚਾਹੀਦੇ, ਸਾਨੂੰ ਸਭ ਤੋਂ ਪਹਿਲਾਂ ਦੇਖਣਾ ਚਾਹੀਦਾ ਕਿ ਉਹ ਨੇਟਿਵ ਆਪਣੇ ਟਰੀਜ਼ ਹੋਣ, ਆਪਣੇ ਜਿਹੜੇ ਪੁਰਾਣੇ ਟਰੈਡੀਸ਼ਨਲ ਲਗਾਏ ਜਾਂਦੇ ਸੀ, ਅਸੀਂ ਉਹਨਾਂ 'ਤੇ ਹੀ ਐਮਫੈਸਿਸ ਦਈਏ ਜ਼ਿਆਦਾ। ਜਿਸ ਤਰ੍ਹਾਂ ਕਿ ਟਾਹਲੀ ਤੁਸੀਂ ਕਿਹਾ ਹੈ ਅਤੇ ਬੇਰ ਤੁਸੀਂ ਕਿਹਾ ਹੈ, ਪੀਪਲ ਤੁਸੀਂ ਕਿਹਾ ਹੈ, ਬੋਹੜ ਤੁਸੀਂ ਕਿਹਾ ਹੈ। ਸੋ ਇਹ ਸਾਰੇ ਪੇੜ ਜਿਹੜੇ ਟਰੈਡੀਸ਼ਨਲੀ ਲਗਾਏ ਜਾਂਦੇ ਸੀ, ਪਰ ਹੁਣ ਅਸੀਂ ਉਹਨਾਂ ਵੱਲ ਘੱਟ ਧਿਆਨ ਦਿੰਦੇ ਹਾਂ ਅਤੇ ਅਸੀਂ ਇਹਨਾਂ ਨੂੰ ਜੇ ਜ਼ਿਆਦਾ ਤੋਂ ਜ਼ਿਆਦਾ ਲਗਾਈਏ ਤਾਂ I think ਅਸੀਂ ਆਉਣ ਵਾਲੇ ਟਾਈਮ 'ਚ ਕਾਫੀ ਜ਼ਿਆਦਾ ਏਸੀ 'ਤੇ, ਹਾਂਜੀ, ਅਤੇ ਏਸੀ 'ਤੇ ਵੀ ਅਸੀਂ ਕਾਫੀ ਬੱਚਤ ਕਰ ਸਕਦੇ ਹਾਂ।
ਐਨਵਾਇਰਮੈਂਟ ਨੂੰ ਸੇਵ ਕਰ। ਪਹਿਲਾਂ ਮੈਮ ਇਹ ਵੀ ਹੁੰਦਾ ਸੀਗਾ ਕਿ ਲੋਕ ਜੇ ਵੱਡਾ ਪੇੜ ਹੁੰਦਾ ਸੀ ਘਰੇ, ਨਿੰਮ ਦਾ, ਡੇਕ, ਕੁਛ ਟਾਹਲੀ, ਮੰਜਾ ਡਾਹ ਕੇ ਥੱਲੇ ਪੂਰਾ ਪਰਿਵਾਰ ਬੈਠਦਾ ਹੁੰਦਾ ਸੀ।
ਪੂਰਾ ਪਰਿਵਾਰ ਬੈਠਦਾ ਸੀ ਅਤੇ ਉਹਦੀ ਹਵਾ ਨੂੰ ਇੰਜੋਏ ਕਰਦਾ ਸੀ ਅਤੇ ਆਕਸੀਜਨ ਮਿਲਦੀ ਸੀ ਅੱਛੀ, ਅਤੇ ਉਹਦੇ ਨਾਲ ਹੈਲਥ ਵੀ ਅੱਛੀ ਰਹਿੰਦੀ ਸੀ ਸਾਡੀ, ਅਤੇ ਸਾਡੇ ਬਿਜਲੀ ਦੇ ਬਿੱਲ ਵੀ ਇੰਨੇ ਨਹੀਂ ਆਉਂਦੇ ਹੁੰਦੇ ਸੀ, ਅਤੇ ਅਸੀਂ ਆਪਸ 'ਚ ਵੀ ਕਾਫੀ ਅੱਛਾ ਇੰਟਰੈਕਟ ਕਰਦੇ ਹੁੰਦੇ ਸੀ, ਤਾਂ ਉਹ ਜਿਹੜਾ ਅਸੀਂ ਉਹਨੂੰ ਦੁਬਾਰਾ ਵਾਪਸ ਲੈ ਕੇ ਆਈਏ।
ਜੀ।
ਅਤੇ ਇਸ ਕਰਕੇ ਬਹੁਤ ਲੋੜ ਹੈ ਕਿ ਅਸੀਂ ਆਪਣੇ ਪੇੜਾਂ ਨੂੰ ਦੁਬਾਰਾ ਤੋਂ ਅਸੀਂ ਧਿਆਨ ਦੇ ਨਾਲ ਆਪਣੇ ਆਸ ਪਾਸ ਪ੍ਰਮੋਟ ਕਰੀਏ ਅਤੇ ਲਗਾਈਏ, ਅਤੇ ਉਹਦੇ ਨਾਲ ਮੇਰੇ ਖਿਆਲ 'ਚ ਸਾਡੇ ਵਾਤਾਵਰਨ 'ਤੇ ਬਹੁਤ ਫਰਕ ਪਏਗਾ।
ਜੀ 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 ਮੈਮ, ਤੁਹਾਡੇ ਸਟੂਡੈਂਟ ਵੀ ਖੜੇ ਨੇ, ਉਹਨਾਂ ਨਾਲ ਵੀ ਮੁਲਾਕਾਤ ਕਰਦੇ ਆ। ਸਰ, ਤੁਹਾਡਾ ਕੀ ਨਾਮ ਹੈ ਜੀ?
नमस्कार, डॉक्टर ऋषिकेश सिंह, मैं मैम का स्टूडेंट हूँ। सो मैम की बातों से मैं एग्री करता हूँ कि हमें पेड़ लगाने चाहिए, साथ ही साथ हमें किस तरह के पेड़ लगाने चाहिए वो भी ध्यान देना चाहिए। जैसे कि आपने देखा होगा कि पंजाब में खेतों की भी उर्वरता ख़त्म होती जा रही है, तो हमें ऐसे पेड़ लगाने चाहिए जो नाइट्रोजन फर्टिलाइज़र को इंक्रीज़ करें। लाइक कुछ लेग्यूमिनेसी फैमिली के प्लांट्स होते हैं जो कि हमें छाया भी देते हैं, उनकी लीव्स जो होती हैं वो नाइट्रोजन रिच होती हैं, तो वो जब मिट्टी में उनकी पत्तियाँ मिलती हैं तो धीरे धीरे उसकी उर्वरता क्षमता भी इंक्रीज़ होती है, बढ़ती है। साथ ही साथ जब पेड़ हम लगाते हैं तो आपने सुना होगा कि शहरों में तापमान जनरली ज़्यादा होता है, तो वहाँ पेड़ लगाने से क्या होता है कि पेड़ जो है नमी बनाए रखते हैं। इससे जो एसी का खर्च आ रहा है वो भी कम होगा आपका, नेचुरल हमें छाँव मिलेगी, साथ ही साथ हमें जो है नमी भी मिलेगी। ये चीज़ें पेड़ों के फ़ायदे हैं।
ਜੀ, ਹੋਰ ਸਟੂਡੈਂਟ ਹੈਗੇ ਨੇ।
साथ ही साथ।
ਸਭ ਤੋਂ ਪਹਿਲਾਂ ਮੁਲਾਕਾਤ, ਤੁਹਾਡਾ ਕੀ ਨਾਮ ਹੈ ਜੀ?
इप्सा गुप्ता। हाँ जी।
ਇਪਸਾ ਗੁਪਤਾ, ਤੁਸੀਂ ਵੀ ਮੈਮ ਕੋਲ PhD ਕਰ ਰਹੇ ਹੋ ਜੀ।
हाँ जी, मैं PhD कर रही हूँ अभी। हाँ जी, हाँ जी।
ਮੈਮ, ਜਿਸ ਤਰ੍ਹਾਂ ਤੁਹਾਡੇ ਸਰ ਨੇ ਜ਼ਿਕਰ ਕੀਤਾ ਕਿ ਤੁਹਾਡੇ ਸਟੂਡੈਂਟ ਨੇ ਵੀ ਰਿਸਰਚ ਕਰ ਰਹੇ ਨੇ, ਤੁਸੀਂ ਵੀ ਰਿਸਰਚ ਕਰ ਰਹੇ ਹੋ, ਪੂਰਾ ਡਿਪਾਰਟਮੈਂਟ ਖੋਜ ਕਰਦਾ, ਪਰ ਅਸਲ ਵਿੱਚ ਜੇ ਉਹ ਖੋਜ ਲੋਕਾਂ ਤੱਕ ਜਾਏਗੀ ਤਾਂ ਉਹਨਾਂ ਦੇ ਲਈ ਬਹੁਤ ਬੈਨੀਫੀਸ਼ੀਅਲ ਹੋ ਸਕਦੀ। ਜਿਸ ਤਰ੍ਹਾਂ ਇਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੀ ਲੈਂਡ ਦੀ ਫਰਟੈਲਿਟੀ ਘਟਦੀ ਜਾ ਰਹੀ ਆ, ਉਹਦਾ ਉਪਜਾਊ ਸ਼ਕਤੀ ਘਟਦੀ ਜਾ ਰਹੀ ਆ, ਉਹਦੇ 'ਚ ਖਾਦਾਂ ਦੁਬਾਰਾ ਜ਼ਿਆਦਾ ਪਾਉਣੀਆਂ ਪੈ ਰਹੀਆਂ, ਰਸਾਇਣਿਕ ਕੈਮੀਕਲਸ ਜ਼ਿਆਦਾ ਜਿਹੜੇ ਯੂਜ਼ ਆ ਕਰਨੇ ਪੈ ਰਹੇ ਆ, ਔਰ ਝਾੜ ਦਿਨੋਂ ਦਿਨ ਫਿਰ ਘਟਦਾ ਜਾ ਰਿਹਾ, ਪ੍ਰੋਡਕਟੀਵਿਟੀ, ਬੀਜ ਬਦਲਣੇ ਪੈ ਰਹੇ, ਬੜਾ ਕੁਝ ਕਰਨਾ ਪੈ ਰਿਹਾ। ਕੀ ਇਹਦੇ 'ਚ ਇਹ ਵੀ ਕਾਰਨ ਰਿਹਾ, ਰੁੱਖਾਂ ਦਾ ਘਟ ਜਾਣਾ ਵੀ ਇੱਕ ਕਾਰਨ ਹੈ, ਕਿਉਂਕਿ ਬਾਰਿਸ਼ ਨਾ ਆਉਣਾ ਜਾਂ ਸਾਰਾ ਪੂਰਾ ਇਨਬੈਲੈਂਸ ਹੈ ਜਿਹੜਾ ਵਾਤਾਵਰਨ ਦਾ?
ਹਾਂਜੀ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਕਿਉਂਕਿ ਜਿਵੇਂ ਪੇੜ ਘੱਟਦੇ ਜਾ ਰਹੇ ਹੈ ਅਤੇ ਸਾਡੇ ਐਨਵਾਇਰਮੈਂਟ 'ਤੇ ਇਹਦਾ ਇੱਕ ਨੈਗੇਟਿਵ ਇਫੈਕਟ ਪੈਂਦਾ ਜਾ ਰਿਹਾ ਹੈ, ਅਤੇ ਇਸ ਕਰਕੇ ਸਾਨੂੰ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਗਰੀਨ ਕਵਰ ਨੂੰ ਵਧਾਈਏ। ਅਤੇ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਐਗਰੀਕਲਚਰ ਲੈਂਡ ਹੈ, ਅਤੇ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪੇੜ ਜਿਹੜੇ ਹੈ ਉਹ ਖੇਤਾਂ ਦੇ ਆਸ-ਪਾਸ ਵੀ ਲਗਾਉਣੇ ਚਾਹੀਦੇ, ਕਿਉਂਕਿ ਉਹਨਾਂ ਦਾ ਵੀ ਬਹੁਤ ਫਾਇਦਾ ਹੁੰਦਾ। ਲੇਕਿਨ ਇਹਦੇ ਲਈ ਸਾਨੂੰ ਬੜਾ ਸੋਚ ਸਮਝ ਕੇ ਔਰ ਬੜੀ ਰਿਸਰਚ ਦੇ ਨਾਲ ਸਾਨੂੰ ਲਗਾਉਣਾ ਪਏਗਾ, ਕਿਉਂਕਿ ਪੇੜਾਂ ਦੇ ਨਾਲ ਸਾਨੂੰ ਛਾਇਆ ਤਾਂ ਮਿਲਦੀ ਹੋਈ ਹੈ, ਦੂਸਰਾ ਨਿਊਟਰੀਐਂਟਸ ਜਿਹੜੇ ਹੈਗੇ ਉਹ ਇੰਪਰੂਵ ਹੁੰਦੇ ਹੈ, ਤੀਸਰਾ ਇਹ ਹੈਗਾ ਕਿ ਉਹ ਹਵਾ ਨੂੰ ਵੀ ਥੋੜ੍ਹਾ, ਹਵਾ ਜੇ ਬਹੁਤ ਜ਼ਿਆਦਾ ਚੱਲਦੀ ਹੈ ਤਾਂ ਉਹਨੂੰ ਵੀ ਥੋੜ੍ਹਾ ਘੱਟ ਕਰਦੇ ਹੈ, ਮੋਇਸਚਰ ਕੰਜ਼ਰਵ ਕਰਦੇ ਹੈ। ਜਿਸ ਤਰ੍ਹਾਂ ਕਿ ਡਾਕਟਰ ਰਿਸ਼ੀਕੇਸ਼ ਨੇ ਕਿਹਾ ਕਿ ਨਾਈਟ੍ਰੋਜਨ ਦਾ ਸੋਰਸ ਵੀ ਹੋ ਸਕਦੇ ਹੈ, ਕੁਛ ਲੈਗੀਮੀਨਸ ਟਰੀਜ਼ ਲਗਾਈਏ, ਅਤੇ ਇਸ ਕਰਕੇ ਅਸੀਂ ਬੜੇ ਇੱਕ ਕੰਬੀਨੇਸ਼ਨਸ ਬਣਾ ਬਣਾ ਕੇ ਖੇਤਾਂ ਦੇ ਆਸ-ਪਾਸ ਲਗਾ ਸਕਦੇ ਹਾਂ, ਤਾਂ ਕਿ ਸਾਡਾ ਜਿਹੜਾ ਵਾਤਾਵਰਨ ਵੀ ਇੰਪਰੂਵ ਹੋਏ ਔਰ ਸਾਨੂੰ ਫਾਇਦੇ ਵੀ ਹੋਣ।
ਕਿਸ ਤਰ੍ਹਾਂ ਦੇ ਮੈਮ, ਜਿਹੜੇ ਕੀ ਟ੍ਰੈਡੀਸ਼ਨਲ ਜਿਹੜੇ ਹੈਗੇ ਆ ਜਾਂ ਜਿਹੜੇ ਅਸੀਂ ਹੁਣ ਇੰਟਰਨੈਸ਼ਨਲ?
ਮੈਂ ਇਹਦੇ ਵਿੱਚ ਇਹ ਕਵਾਂਗੀ ਕਿ ਕੰਬੀਨੇਸ਼ਨ ਹੋਣਾ ਚਾਹੀਦਾ ਟ੍ਰੈਡੀਸ਼ਨਲ ਤੇ ਬਾਹਰ ਵਾਲੇ ਟਰੀਜ਼ ਦਾ। ਕੁਛ ਇਸ ਤਰ੍ਹਾਂ ਆਪਾਂ ਕੁਛ ਟ੍ਰੈਡੀਸ਼ਨਲ ਪੇੜ ਸਾਡੇ ਇਹੋ ਜਿਹੇ ਹੈ ਜਿਹੜੇ ਕਿ ਬਹੁਤ ਸਲੋ ਗਰੋਥ ਉਹਨਾਂ ਦੀ ਹੈਗੀ ਹੈ, ਔਰ ਜਿਹੜੇ ਬਾਹਰ ਵਾਲੇ ਹੈ ਕੁਛ ਉਹਨਾਂ ਦੀ ਫਾਸਟ ਗਰੋਥ ਹੈ। ਜੇ ਅਸੀਂ ਦੋਨਾਂ ਦਾ ਕੰਬੀਨੇਸ਼ਨ ਬਣਾ ਕੇ ਲਗਾਈਏ ਤੇ I think ਉਹ ਸਾਨੂੰ ਫਾਇਦੇ ਵਾਲਾ ਰਹੇਗਾ। ਜੇ ਅਸੀਂ ਇੱਕੋ ਹੀ ਤਰ੍ਹਾਂ ਦੇ ਪੇੜ ਇੱਕ ਜਗ੍ਹਾ ਲਗਾ ਦਈਏ, ਉਹਦੇ ਨਾਲ ਨੁਕਸਾਨ ਹੁੰਦਾ ਹੈ। ਮੋਨੋਕਲਚਰਸ ਜਿਹਨੂੰ ਆਪਾਂ ਕਹਿੰਦੇ ਆ, ਮੋਨੋਕਲਚਰਸ ਕਦੇ ਵੀ ਠੀਕ ਨਹੀਂ ਹੁੰਦੇ। ਹਮੇਸ਼ਾ ਸਾਨੂੰ ਮਿਕਸ ਕਰਕੇ, ਦੋ ਤਿੰਨ ਪੇੜਾਂ ਦਾ ਮਿਕਸਚਰ ਕਰਕੇ ਉਹ ਲਗਾਉਣੇ ਚਾਹੀਦੇ ਆ ਸਾਨੂੰ।
ਇੱਕ ਕਨਸੈਪਟ ਵੀ ਚੱਲਦਾ ਕਿ ਤੁਸੀਂ ਥੋੜੀ ਜਗ੍ਹਾ ਤੁਹਾਡੇ ਕੋਲ ਹੈਗੀ ਆ, ਉੱਥੇ ਨਿੰਮ, ਕਿੱਕਰ, ਜੰਗਲ ਬਣਾ ਦਿਓ ਉਸ ਨੂੰ, ਛੋਟਾ ਜੰਗਲ, ਮਿੰਨੀ ਮੋਨੋਕਲਚਰ ਜਿਹੜਾ।
ਕਿ ਅੱਜ ਕੱਲ੍ਹ ਜੈਪਨੀਜ਼ ਟਾਈਪ ਮਿਆਜ਼ਾਕੀ ਜਾਂ ਕੁਛ ਇਸ ਤਰ੍ਹਾਂ ਦੇ ਕੋਈ ਕਨਸੈਪਟਸ ਆ ਰਹੇ ਆ ਕਿ ਤੁਸੀਂ ਉਹਨੂੰ ਜੰਗਲ ਬਣਾ ਦਿਓ, ਉਹ ਵੀ ਠੀਕ ਹੈ ਕਨਸੈਪਟ, ਲੇਕਿਨ ਜੇ ਤੁਸੀਂ ਘਰਾਂ ਦੇ ਕੋਲ ਆਸ-ਪਾਸ ਲਗਾਉਣੇ ਹੈ ਤੇ ਜੰਗਲ ਬਣਾਉਣ ਦੀ ਬਜਾਏ ਅਸੀਂ ਉਹ ਕੁਛ ਪੇੜ ਉਸ ਤਰ੍ਹਾਂ ਦੇ ਲਾਈਏ ਜਿਹੜੇ ਕਿ ਸਾਨੂੰ ਮੈਡੀਸਨਲੀ ਵੀ ਯੂਜ਼ਫੁਲ ਹੋਣ, ਹੈ ਨਾ? ਜਿਸ ਤਰ੍ਹਾਂ ਨਿੰਮ ਸਾਨੂੰ ਬੜੀ ਯੂਜ਼ਫੁਲ ਰਹਿੰਦੀ ਹੈ ਤੇ ਉਹਦੇ ਪੱਤੇ ਕਾਫੀ ਯੂਜ਼ ਹੁੰਦੇ ਹੈ। ਉਹਦੇ 'ਚ ਤੁਸੀਂ ਕਣਕ 'ਚ ਪਾ ਸਕਦੇ ਹੋ, ਚਾਵਲਾਂ 'ਚ ਪਾ ਸਕਦੇ ਹੋ, ਪੈਸਟੀਸਾਈਡਸ ਦੀ ਤਰ੍ਹਾਂ ਕੰਮ ਕਰਦੇ ਹੈ। ਤੇ ਕੁਝ ਸਾਨੂੰ ਸ਼ਾਰਟ ਟਰੀਜ਼ ਰੱਖਣੇ ਚਾਹੀਦੇ ਘਰਾਂ ਦੇ ਕੋਲ, ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਅਸੀਂ ਜੇ ਜੰਗਲ ਟਾਈਪ ਬਣਾਈਏ ਘਰ ਕੋਲ, ਉਹ ਜ਼ਿਆਦਾ ਯੂਜ਼ਫੁਲ ਰਹੇਗਾ। ਜੰਗਲ ਟਾਈਪ ਜਿਹੜਾ ਹੈਗਾ ਉਹ ਥੋੜਾ ਘਰਾਂ ਤੋਂ ਦੂਰ ਜਿਹੜੀਆਂ ਓਪਨ ਲੈਂਡਸ ਹੈ, ਜਿਹੜੀ ਖਾਲੀ ਸਪੇਸਿਸ ਹੈ ਸਾਡੇ ਕੋਲ, ਉੱਥੇ ਲਈ ਠੀਕ ਹੈ ਇਹ ਕਨਸੈਪਟ, ਜਾਂ ਕੋਈ ਗਾਰਡਨ ਹੋਏ, ਉਹਦੇ ਵਿੱਚ ਅਸੀਂ ਇੱਕ ਸੈਕਸ਼ਨ ਉਸ ਤਰ੍ਹਾਂ ਦਾ ਬਣਾ ਸਕਦੇ ਹਾਂ। ਬਟ ਘਰਾਂ ਦੇ ਵਿੱਚ ਸਾਨੂੰ ਸੋਚ ਸਮਝ ਕੇ ਪੇੜ ਜ਼ਰੂਰ ਲਗਾਉਣੇ ਆ ਅਸੀਂ, ਬਟ ਸੋਚ ਸਮਝ ਕੇ ਜਿਹੜੇ ਸਾਡੇ ਲਈ ਵੀ ਯੂਟਿਲਿਟੀ ਹੋਏ, ਛਾਇਆ ਵੀ ਮਿਲੇ।
ਘਰਾਂ ਦੇ ਵਿੱਚ ਫਿਰ ਕਿਸ ਤਰ੍ਹਾਂ ਦੇ, ਛਾਂ ਵੀ ਹੋਵੇ, ਘਰਾਂ ਦੇ ਵਿੱਚ ਕਿਵੇਂ ਦੇ ਹੋਣੇ ਚਾਹੀਦੇ ਆ? ਕਿਉਂਕਿ ਘਰ ਦੇ ਵਿੱਚ ਨਾ, ਖੇਤ ਤੇ ਵੀ ਆਉਂਗਾ ਮੈਂ ਤੁਹਾਡੇ ਕੋਲੇ, ਕਿਉਂਕਿ
ਕੁਛ ਤਾਂ ਜਿਸ ਤਰ੍ਹਾਂ ਫਲਾਂ ਵਾਲੇ ਟਰੀਜ਼ ਜ਼ਿਆਦਾ ਘਰਾਂ 'ਚ ਲਾਉਂਦੇ ਆ, ਅਮਰੂਦ ਜ਼ਿਆਦਾਤਰ ਹੁੰਦਾ ਹੀ ਹੈ ਘਰਾਂ ਦੇ ਵਿੱਚ, ਜਾਮੁਨ ਦਾ ਪੇੜ ਵੀ ਅੱਛਾ ਹੁੰਦਾ ਹੈ। ਤੇ ਫਿਰ ਜਿਸ ਤਰ੍ਹਾਂ ਆਪਾਂ ਇਹ ਕੀ ਕਹਿੰਦੇ ਬੇਰ ਕਈ ਲੋਕ ਲਗਾ ਲੈਂਦੇ ਆ ਥੋੜਾ ਜਿਹਾ ਦੂਰ ਜਾ ਕੇ। ਤੇ ਕੁਛ ਜਿਸ ਤਰ੍ਹਾਂ ਮੈਨੂੰ ਤਾਂ ਸਭ ਤੋਂ ਵਧੀਆ ਨੀਮ ਦਾ ਟਰੀ ਜਿਹੜਾ ਹੈਗਾ ਉਹ ਸਭ ਤੋਂ ਠੀਕ ਲੱਗਦਾ।
ਫॉर ਆਕਸੀਜਨ ਪਰਪਸ।
ਫॉर ਆਕਸੀਜਨ ਵੀ, ਦਾਤੁਨ ਵੀ ਇਹਦੀ ਲੱਗਦੀ ਹੈ, ਇਹਦੇ ਪੱਤੇ ਵੀ ਯੂਜ਼ ਹੁੰਦੇ ਹੈ, ਇਹਦੀ ਨਿਮੋਲੀਆਂ ਨਾਲ ਵੀ ਉਹ ਥੋੜੇ ਜਿਹੇ ਆਪਾਂ ਜਿਹੜੀ ਸਕਿਨ ਡਿਜ਼ੀਜ਼ਸ ਹੁੰਦੀਆਂ ਉਹ ਕੰਟਰੋਲ ਹੁੰਦੀਆਂ।
ਦਵਾਈ,
ਤੇ ਸਭ ਤੋਂ ਵਧੀਆ ਕੇਂਦੂ ਦਾ ਪੇੜ ਹੁੰਦਾ ਸੀ ਜੀ ਪਹਿਲਾਂ ਇੱਕ Punjab 'ਚ, ਉਹਦੀ ਵੀ ਦਾਤੁਨ ਕਰਦੇ ਹੁੰਦੇ ਸੀ ਲੋਕ, ਉਹ ਵੀ ਪੇੜ ਬੜਾ ਯੂਜ਼ਫੁਲ ਥਾ, ਹੁਣ ਖਤਮ ਹੀ ਹੁੰਦਾ ਜਾ ਰਿਹਾ।
ਕਿੱਕਰ ਦੀ ਵੀ ਦਾਤਨ?
ਕੀਕਰ ਥੋੜਾ ਕੰਡਿਆਂ ਵਾਲਾ ਹੁੰਦਾ, ਇਸ ਕਰਕੇ ਘਰ ਲਈ ਇੰਨਾ ਯੂਜ਼ਫੁਲ ਨਹੀਂ ਰਹੇਗਾ। ਥੋੜਾ ਘਰ ਤੇ ਦੂਰ ਹੋਏ ਤੇ ਜ਼ਿਆਦਾ ਅੱਛਾ ਰਹੇਗਾ। ਸਵਾਂਜਣਾ ਜਿਸ ਤਰ੍ਹਾਂ ਆਪਾਂ ਪਹਿਲਾਂ ਲਗਾਉਂਦੇ ਹੁੰਦੇ ਸੀ, ਐਡੀਬਲ ਵੀ ਹੈ, ਯੂਜ਼ਫੁਲ ਵੀ ਹੈ, ਇਹਦੀ ਮਲਟੀ ਪਰਪਸ ਟਰੀ ਹੈਗਾ। ਤੇ ਜਿਸ ਤਰ੍ਹਾਂ ਕਈ ਇਹ ਜਿਹੜਾ ਆਪਣਾ ਹੁੰਦਾ ਹੈ ਈਗਲ ਮਾਰਮਿਲੋਸ, ਬੇਲ ਕਾ ਪੇੜ ਹੈ ਨਾ, ਉਹ ਵੀ ਅਸੀਂ ਲਗਾ ਸਕਦੇ ਹਾਂ ਘਰ
बेल का।
ਔਰ Punjab ਦੀ ਲੈਂਡ ਵਾਸਤੇ ਸਾਰੇ ਰੁੱਖ ਵਧੀਆ ਨੇ।
ਵਿੱਚ। ਸਾਰੇ ਠੀਕ ਹੈ। Punjab ਦੇ ਵਿੱਚ ਟ੍ਰੈਡੀਸ਼ਨਲੀ ਹੁੰਦੇ ਸੀ ਟਰੀਜ਼, ਅਤੇ ਹੁਣ ਥੋੜ੍ਹਾ ਜਿਸ ਤਰ੍ਹਾਂ ਕਿ ਲੋਕਾਂ ਦਾ ਰੁਖ ਜਿਹੜਾ ਹੈਗਾ ਜ਼ਿਆਦਾ ਇੱਧਰ ਚਲਾ ਗਿਆ, ਏਸੀਜ਼ ਵੱਲ ਚਲਾ ਗਿਆ ਜਾਂ ਹੋਰ ਬੜੀਆਂ ਫੈਸਿਲਿਟੀਜ਼ ਹੈਗੀਆਂ, ਅਤੇ ਅਸੀਂ ਟਰੀਜ਼ ਨੂੰ ਇੰਨਾ ਧਿਆਨ ਨਹੀਂ ਕੀਤਾ।
ਜਿਵੇਂ ਸਾਡੇ ਫੈਮਿਲੀ ਸਟਰਕਚਰ ਪ੍ਰਭਾਵਿਤ ਹੋਇਆ, ਜੁਆਇੰਟ ਫੈਮਿਲੀਜ਼ ਗਈਆਂ, ਉਹ 20 20 ਲੋਕ ਇਕੱਠੇ ਬੈਠਦੇ ਸੀ, ਅੱਜ ਦੋ ਦੋ ਲੋਕ ਆਪਣਾ ਆਪਣਾ ਫੋਨ ਚਲਾ ਰਹੇ ਆ।
ਜੀ ਹਾਂ, ਉਸੇ ਤਰ੍ਹਾਂ ਟਰੀਜ਼ ਵੀ ਖਤਮ ਹੋਏ। ਹਾਂਜੀ ਹਾਂਜੀ ਹਾਂਜੀ
ਉਸੇ ਤਰ੍ਹਾਂ ਸਾਡਾ এনवायरमेਂਟ ਇਫੈਕਟ ਹੋ ਗਿਆ ਜੀ।
ਹਾਂਜੀ, ਬਿਲਕੁਲ ਠੀਕ ਕਹਿ ਰਹੇ ਹੋ ਜੀ ਤੁਸੀਂ। ਸਾਨੂੰ ਉਹੀ ਚੀਜ਼ਾਂ ਵਾਪਿਸ ਲੈ ਕੇ ਆਉਣੀਆਂ ਅਤੇ ਤਾਂ ਕਿ ਸਾਡੀ ਇਕੋਲੋਜੀ ਇੰਪਰੂਵ ਹੋਏ, ਐਨਵਾਇਰਮੈਂਟ ਇੰਪਰੂਵ ਹੋਏ ਅਤੇ ਸਾਨੂੰ ਵੀ ਫਾਇਦਾ ਹੋਏ ਅਤੇ ਐਨਵਾਇਰਮੈਂਟ ਨੂੰ ਵੀ ਫਾਇਦਾ ਹੋਏ।
ਮੈਮ, ਇੱਕ ਇਹ ਵੀ ਕਿਹਾ ਜਾਂਦਾ ਕਿ ਖੇਤ ਦੇ ਵਿੱਚ ਜੇ ਤੁਸੀਂ ਲਗਾਓਗੇ, ਉਹ ਰੁੱਖ ਏਰੀਆ ਕਿੰਨਾ ਲਏਗਾ, ਫਿਰ ਅਗਰ ਉਹ ਏਰੀਆ ਜ਼ਿਆਦਾ ਘੇਰੇਗਾ, ਫਿਰ ਉਹ ਫਸਲ ਨੂੰ ਖਰਾਬ ਕਰੇਗਾ। ਪਰ ਜੇ ਅਸੀਂ ਰੁੱਖ ਤੋਂ ਫਸਲ ਲਈ ਫਾਇਦਾ ਵੀ ਲੈਣਾ ਤੇ ਰੁੱਖ ਲਾਉਣਾ ਵੀ ਆ, ਧੁੱਪ ਦੀ ਡਾਇਰੈਕਸ਼ਨ ਜਾਂ ਸਨਲਾਈਟ ਦਾ ਇਹ ਕਿੱਦਾਂ ਧਿਆਨ ਰੱਖਣਾ?
ਸਨਲਾਈਟ ਦੀ ਇਹ ਸਾਨੂੰ ਅਸੀਂ ਇਹ ਦੇਖਣਾ ਕਿ ਸਾਨੂੰ ਕਿਸ ਪਾਸੇ ਦੀ ਸਨਲਾਈਟ ਯੂਜ਼ਫੁਲ ਹੈ ਜਾਂ ਅਸੀਂ ਕਿਸ ਤਰ੍ਹਾਂ ਦੀ ਕਰੋਪ ਲਗਾ ਰਹੇ ਹਾਂ, ਉਹਨੂੰ ਸਨਲਾਈਟ ਜ਼ਿਆਦਾ ਚਾਹੀਦੀ ਹੈ ਅਤੇ ਫਿਰ ਸਾਨੂੰ ਟਰੀਜ਼ ਦੀ ਜਿਹੜੀ ਡਾਇਰੈਕਸ਼ਨ ਹੈ ਉਹ ਫਿਰ ਉਲਟੇ ਪਾਸੇ ਲੈ ਕੇ ਜਾਣੀ ਪਏਗੀ।
ਚੇਂਜ ਕਰਨੀ।
ਜੇ ਹਵਾ ਚੱਲ ਰਹੀ ਹੈ, ਹਵਾ ਦੀ ਅਸੀਂ ਮਤਲਬ ਹਵਾ ਦੀ ਮੂਵਮੈਂਟਸ ਬਹੁਤ ਜ਼ਿਆਦਾ ਨੇ ਅਤੇ ਅਸੀਂ ਉਹਨੂੰ ਰੋਕਣ ਲਈ ਲਗਾਉਣੀ ਹੈ ਅਤੇ ਥੋੜ੍ਹੇ ਜਿਹੇ ਟੋਲ ਟਰੀਜ਼ ਚਾਹੀਦੇ ਹੈ, ਜਿਸ ਤਰ੍ਹਾਂ ਪੋਪੂਲਰ ਲਗਾ ਲਓ ਜਾਂ ਜਿਸ ਤਰ੍ਹਾਂ ਵਿੱਚ ਵਿੱਚ ਸਫੇਦਾ ਵੀ ਠੀਕ ਹੈ। ਸਫੇਦੇ ਨੂੰ ਤੁਸੀਂ ਮੋਨੋਕਲਚਰ ਨਾ ਲਗਾਓ, ਪਰ ਮਿਕਸ ਕਰਕੇ ਤੁਸੀਂ ਹੋਰ ਪੇੜਾਂ ਦੇ ਨਾਲ ਲਗਾ ਸਕਦੇ ਹੋ, ਕਿਉਂਕਿ ਸਫੇਦਾ ਇੰਨਾ ਕੋਈ ਯੂਜ਼ਲੈਸ ਪਲਾਂਟ ਵੀ ਨਹੀਂ ਹੈਗਾ। ਇਹਦਾ ਜਿਹੜਾ ਓਇਲ ਹੈ ਨਿਕਲਦਾ ਹੈ, ਉਸ ਤੋਂ ਐਂਟੀ ਮਲੇਰੀਅਲ ਮੈਡੀਸਿਨ ਬਣਦੀ ਹੈ ਅਤੇ ਵੈਸੇ ਵੀ ਬੜੀ ਖੁਸ਼ਬੂ ਆਉਂਦੀ ਹੈ।
ਸਫੈਦਾ ਵੀ ਦਵਾਈਆਂ 'ਚ ਕੰਮ ਆਉਂਦਾ ਜੀ।
ਹਾਂਜੀ, ਦਵਾਈਆਂ 'ਚ ਕੰਮ ਆਉਂਦਾ ਹੈ ਅਤੇ ਇਹਦੀ ਅੱਛੀ ਉਹ ਵੀ ਮਿਲਦੀ ਹੈ ਲੋਕਾਂ ਨੂੰ ਔਰ ਬਿਊਟੀਫੁਲ ਵੀ ਹੈਗਾ, ਹੈ ਨਾ? ਸੋ
ਸੋਹਣਾ ਵੀ ਲੱਗਦਾ। ਮਤਲਬ ਪਾਮ ਟਰੀਜ਼ ਜਾਂ ਜਿਹੜੇ ਹੋਰ ਚੱਲਦੇ ਨੇ ਤਾਂ ਉਹ ਲੰਬੇ ਹੁੰਦੇ ਜਾਂਦੇ ਨੇ।
ਹਾਂ, ਮਤਲਬ ਅਸੀਂ ਇਸ ਤਰ੍ਹਾਂ ਨਹੀਂ ਆਪਾਂ ਇਹ ਕਹਿਣਾ ਕਿ ਵੀ ਜੀ ਸਾਰੇ ਹੀ ਸਫੇਦਾ ਗਲਤ ਹੈ, ਵਿੱਚ ਵਿੱਚ ਅਸੀਂ ਇਹਨੂੰ ਮਿਕਸ ਕਰਕੇ ਹੋਰ ਪੇੜਾਂ ਦੇ ਨਾਲ ਲਗਾ ਸਕਦੇ ਹਾਂ।
ਪਾਣੀ ਦੇ ਤੌਰ ਤੇ ਮੰਨਿਆ ਜਾਂਦਾ ਮੈਮ ਕਿ ਪਾਣੀ ਦੇ ਤੌਰ ਤੇ
ਪਾਣੀ ਦੇ ਤੌਰ 'ਤੇ ਮੰਨਿਆ ਜਾਂਦਾ ਜੀ। ਸੋ ਜਿੱਥੇ ਜ਼ਿਆਦਾ ਸਾਡਾ ਵਾਟਰ ਟੇਬਲ ਜ਼ਿਆਦਾ ਹੈ, ਉੱਥੇ ਲਈ ਤਾਂ ਇਹ ਬਹੁਤ ਵਧੀਆ ਹੈ ਪੇੜ, ਹੈ ਨਾ?
ਉੱਥੇ ਤਾਂ ਚਲੋ ਸੇਮ ਵੀ ਨਹੀਂ ਆਏਗੀ,
ਸੇਮ ਹੈ, ਅਸੀਂ ਹੋਰ ਜਗ੍ਹਾ ਅਵੋਇਡ ਕਰ ਸਕਦੇ ਹਾਂ, ਬਟ ਇਹਨੂੰ ਅਸੀਂ ਜਿਸ ਤਰ੍ਹਾਂ ਮੈਂ ਕਹਿ ਰਹੀ ਹਾਂ ਮੋਨੋਕਲਚਰ 'ਚ ਨਾ ਲਗਾਓ, ਫਿਰ ਜ਼ਿਆਦਾ ਪਾਣੀ ਕਰੇਗਾ। ਇਹਨੂੰ ਤੁਸੀਂ ਹਾਂ ਮਿਕਸ ਕਰਕੇ ਲਗਾ ਦਿਓ ਇਹਨੂੰ ਅਤੇ ਕੋਈ ਨੁਕਸਾਨ ਵੀ ਨਹੀਂ ਹੈ।
ਦੂਜੇ ਪੌਦਿਆਂ ਨੂੰ ਪਾਣੀ ਨਹੀਂ ਮਿਲੇਗਾ। ਤੇ ਮੈਮ, ਇਸ ਸਫੈਦਾ ਦਾ ਕਿਵੇਂ ਇਜਾਦ ਆਉਂਦਾ ਕਿ ਭਾਰਤ ਦੇ ਵਿੱਚ ਸਫੈਦਾ ਕਿਵੇਂ ਆਉਂਦਾ? ਸਾਨੂੰ ਤਾਂ ਹੁਣ ਇਹੀ ਲੱਗਦਾ ਕਿ ਜਿਹੜੇ ਨਵੇਂ ਬੱਚੇ ਆ, ਨਵੀਂ ਜਨਰੇਸ਼ਨ, ਉਹਨਾਂ ਨੂੰ ਲੱਗਦਾ ਕਿ ਇਹ ਤਾਂ ਟ੍ਰੈਡੀਸ਼ਨਲ ਆ ਸਫੈਦਾ ਵੀ, ਪਰ ਜੇ ਗਹਿਰਾਈ 'ਚ ਜਾ ਕੇ ਦੇਖੀਏ ਤਾਂ ਸਮਝ ਆਉਂਦਾ ਕਿ ਸਫੈਦਾ ਇੱਥੋਂ ਦਾ ਹੈ ਨਹੀਂ ਗਾ।
ਹਾਂ, ਇੱਥੋਂ ਦਾ ਨਹੀਂ ਹੈ, ਆਸਟ੍ਰੇਲੀਆ ਦਾ ਨੇਟਿਵ ਟਰੀ ਹੈ ਅਤੇ ਇਹਨੂੰ ਭਾਰਤ ਦੇ ਵਿੱਚ ਕਾਫੀ ਸਾਲ ਪਹਿਲਾਂ ਲਿਆਏ ਗਏ ਸੀ ਬਿਊਟੀਫਿਕੇਸ਼ਨ ਲਈ, ਕਿ ਇਹਨੂੰ ਸੜਕਾਂ 'ਤੇ ਲਗਾਉਣ ਲਈ ਜਾਂ ਇੱਧਰ ਉੱਧਰ, ਕਿਉਂਕਿ ਕਾਫੀ ਅੱਛਾ ਲੱਗਦਾ ਲਗਾਇਆ ਹੋਇਆ। ਉਸ ਤੋਂ ਬਾਅਦ ਲੋਕਾਂ ਨੇ ਦੇਖਿਆ ਕਿ ਇਹਦੇ 'ਤੇ ਕੇਅਰ ਬੜੀ ਘੱਟ ਚਾਹੀਦੀ ਹੈ, ਹੈ ਨਾ? ਜ਼ਿਆਦਾ ਪਾਣੀ ਦੀ ਲੋੜ ਨਹੀਂ ਹੈ, ਜ਼ਿਆਦਾ ਉਹ ਨਹੀਂ ਹੈ, ਆਪਣੇ ਆਪ ਹੀ ਉੱਗਦਾ ਰਹਿੰਦਾ, ਫਾਸਟ ਗਰੋਥ ਹੈ ਇਹਦੀ।
ਜ਼ਿਆਦਾ ਟਾਈਮ ਵੀ ਨਹੀਂ ਲੈਂਦਾ।
ਅਤੇ ਇਸ ਕਰਕੇ ਇਹਦੀ ਜਿਹੜੀ ਮਤਲਬ ਇਹਨੂੰ ਲਗਾਉਣ ਦਾ ਸਾਰਾ ਵੱਧ ਗਿਆ ਅਤੇ ਪੂਰੇ ਮਤਲਬ ਜਗ੍ਹਾ ਜਗ੍ਹਾ ਇਹਨੂੰ ਪ੍ਰਮੋਟ ਕੀਤਾ ਗਿਆ, ਬਟ ਬਾਅਦ 'ਚ ਰੀਅਲਾਈਜ਼ ਕੀਤਾ ਗਿਆ ਕਿ ਇਹ ਪੇੜ ਲਗਾਉਣ ਤੋਂ ਪਹਿਲਾਂ ਸਾਨੂੰ ਇੱਕ ਤਾਂ ਮਿੱਟੀ ਦੇਖ ਲੈਣੀ ਚਾਹੀਦੀ ਕਿਹੋ ਜਿਹੀ ਹੈ, ਉੱਥੇ ਦਾ ਵਾਟਰ ਟੇਬਲ ਕਿਹੋ ਜਿਹਾ ਹੈ, ਅਤੇ ਉਹ ਸਾਰੇ ਦੇਖ ਕੇ ਫਿਰ ਹੀ ਸਾਨੂੰ ਸਫੇਦਾ ਲਗਾਉਣਾ ਚਾਹੀਦਾ।
ਜੀ।
ਮਤਲਬ ਇੰਨਾ ਮਾਈਂਡਲੈਸਲੀ ਨਹੀਂ ਲਗਾਉਣਾ ਆਪਾਂ।
ਮਤਲਬ ਉਹ ਨਹਿਰ ਦੇ ਕਿਨਾਰੇ ਆ ਕਿਤੇ ਉੱਥੇ, ਚਲੋ ਜਿੱਥੇ ਜ਼ਰੂਰ
ਉੱਥੇ ਠੀਕ ਹੈ, ਔਰ ਉਹ ਵੀ ਤੁਸੀਂ ਮਿਕਸ ਕਰਕੇ ਲਗਾਉਣਾ, ਇੱਕ ਇੱਕ ਆਪਣਾ ਨੇਟਿਵ ਟਰੀ ਲਗਾਓ।
ਪਰ ਮੈਮ ਹੁਣ ਦੇਖਿਆ ਜਿਹੜੇ ਪੁਰਾਣੇ ਲੱਗੇ ਹੋਏ ਆ ਤਾਂ ਹਰ ਜਗ੍ਹਾ ਸਫੈਦਾ ਹੀ ਸਫੈਦਾ ਨਜ਼ਰ ਆਉਂਦਾ ਰੋਡ ਸਾਈਡ ਤੇ।
ਹੁਣ ਹਾਂਜੀ, ਉਹ ਤਾਂ ਹੈਗਾ ਜਿਹੜਾ ਹੈਗਾ, ਹੁਣ ਉਹਨੂੰ ਤਾਂ ਕੱਟਣਾ ਤਾਂ ਨਹੀਂ ਮੈਂ ਰਿਕਮੈਂਡ ਕਰਾਂਗੀ ਕਿ ਠੀਕ ਹੈ, ਜਦੋਂ ਉਹਨਾਂ ਦੀ ਰਿਪਲੇਸਮੈਂਟ ਤੁਸੀਂ ਕਰੋਗੇ ਤਾਂ ਤੁਸੀਂ ਜ਼ਿਆਦਾ ਐਮਫੈਸਿਸ ਉਹਨਾਂ ਪੇੜਾਂ 'ਤੇ ਦਿਓ ਜਿਹੜੇ ਟਰੈਡੀਸ਼ਨਲੀ ਸਾਡੇ ਲਗਾਏ ਜਾਂਦੇ ਆ ਇੱਥੇ। ਉਹ ਪੇੜਾਂ ਨੂੰ ਪ੍ਰਮੋਸ਼ਨ ਜ਼ਿਆਦਾ ਮਿਲਣੀ ਚਾਹੀਦੀ ਹੈ। ਅਸੀਂ ਇਹ ਵੀ ਦੇਖਿਆ ਕਿ ਉਹ ਪੇੜ ਖਤਮ ਹੁੰਦੇ ਜਾ ਰਹੇ ਹੈ। ਇੱਕ ਪੇੜ ਹੈਗਾ ਟੈਕੂਮੇਲਾ Punjab 'ਚ, ਬਿਲਕੁਲ ਹੀ ਖਤਮ ਹੋ ਰਿਹਾ ਉਹ।
ਜੀ।
ਹੁਣ ਮੈਂ ਕਈ ਆਰਗੇਨਾਈਜੇਸ਼ਨਸ ਐਸੀਆਂ ਦੇਖੀਆਂ ਜਿਹੜੀ ਕਿ ਉਸ ਪੇੜ ਨੂੰ ਪ੍ਰਮੋਟ ਕਰ ਰਹੀ ਹੈ।
ਹੂੰ ਹੂੰ
ਇਹ ਉਸ ਸਾਈਡ ਹੁੰਦਾ ਸੀ ਅਬੋਹਰ, ਫਾਜ਼ਿਲਕਾ, ਉੱਧਰ ਡਰਾਈ ਵਾਲੇ ਏਰੀਆ ਰਾਜਾ।
ਜੀ ਜੀ, ਰਾਜਸਥਾਨ ਬੈਲਟ ਤੇ Dry area.
ਹਾਂਜੀ, ਅਤੇ ਹੁਣ ਇਹਦੀ ਪ੍ਰਮੋਸ਼ਨ ਤਾਂ ਕਰ ਰਹੇ ਹੈ ਕੁਛ ਆਰਗੇਨਾਈਜੇਸ਼ਨਸ, ਬਟ ਜਿਸ ਤਰ੍ਹਾਂ ਇਹ ਪੇੜ ਖਤਮ ਹੋ ਰਿਹਾ, ਇਸੇ ਤਰ੍ਹਾਂ ਹੋਰ ਕਈ ਪੇੜ ਹੈ। ਵਰਨਾ ਹੈ ਜਿਵੇਂ ਸੇਕਰਡ ਵਰਨਾ, ਹੁਣ ਨਹੀਂ ਮਿਲਦਾ, ਉਹ ਬਹੁਤ ਘੱਟ ਲੱਗਦਾ ਹੁਣ। ਤਾਂ ਇਸ ਤਰ੍ਹਾਂ ਦੇ ਕੁਛ ਪੇੜ ਹੈ ਜਿਨ੍ਹਾਂ 'ਤੇ ਅਸੀਂ ਬਹੁਤ ਧਿਆਨ ਹੀ ਨਹੀਂ ਕੀਤਾ ਅਤੇ ਉਹ ਖਤਮ ਹੁੰਦੇ ਜਾ ਰਹੇ ਹੈ, ਅਤੇ ਅਸੀਂ ਜ਼ਿਆਦਾ ਸਾਡਾ ਧਿਆਨ ਇੱਧਰ ਚਲਾ ਗਿਆ, ਇਹ ਸਫੇਦਾ ਹੋ ਗਿਆ ਜਾਂ ਉਹ ਹੋ ਗਿਆ, ਦੂਜੇ ਹੋਰ ਪੋਪੂਲਰ ਹੋ ਗਿਆ, ਹੈ ਨਾ। ਅਤੇ
ਚਲੋ ਜਿਹਨੇ ਸਫੈਦਾ ਪਾਪੂਲਰ ਲਾ ਲਿਆ ਤਾਂ ਫਿਰ ਵੀ ਠੀਕ ਆ, ਕਿਸੇ ਦਾ ਧਿਆਨ ਤਾਂ ਇੱਧਰ ਹੀ ਚਲਾ ਗਿਆ ਵੀ ਹੁਣ ਤਾਂ ਇੰਡੋਰ ਹੀ ਜ਼ਿੰਦਗੀ ਚੱਲਣੀ ਆ ਸਾਰੀ।
ਹਾਂਜੀ, ਨਹੀਂ ਚਲੋ ਜਿਹੜਾ ਲੱਗ ਗਿਆ ਉਹ ਤਾਂ ਹੁਣ ਠੀਕ ਹੈ, ਅਸੀਂ ਨਹੀਂ ਉਹਨੂੰ ਕੱਟਣ ਦਾ ਰਿਕਮੈਂਡ ਨਹੀਂ ਕਰ ਸਕਦੇ, ਬਟ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਬੈਸਟ ਸੁਜੈਸ਼ਨ ਹੈ ਉਹ ਇਹ ਹੈ ਕਿ ਅਸੀਂ ਮਿਕਸ ਕਰਕੇ ਪੇੜ ਲਾਈਏ।
ਫਲਦਾਰ ਪੌਦਿਆਂ ਦੀ ਵੀ ਤੁਸੀਂ ਗੱਲ ਕੀਤੀ ਸੀ ਕਿ ਉਹ ਵੈਸੇ ਬੈਨੀਫੀਸ਼ੀਅਲ ਵੀ ਬਹੁਤ ਆ ਆਕਸੀਜਨ ਪਰਪਸ ਤੋਂ।
ਹਾਂਜੀ, ਘਰਾਂ 'ਚ ਜ਼ਿਆਦਾ ਫਲਦਾਰ ਹੀ ਲਗਾਉਂਦੇ ਹਾਂ ਆਪਾਂ, ਜਿਸ ਤਰ੍ਹਾਂ ਲੀਚੀ ਵੀ ਲਗਾਉਂਦੇ, ਆਕਸੀਜਨ ਵੀ, ਫਲ ਵੀ ਮਿਲਦਾ ਹੈ, ਅਮਰੂਦ ਜਿਸ ਤਰ੍ਹਾਂ।
ਦੋ ਦੋ ਦੋ
ਹਾਂਜੀ, ਮਲਟੀਪਰਪਸ ਹੁੰਦੇ ਆ ਇਹ। ਸਾਡਾ ਜਿਹੜਾ ਵਾਤਾਵਰਨ ਵੀ ਇੰਪਰੂਵ ਹੁੰਦਾ ਹੈ, ਫਲ ਵੀ ਮਿਲਦਾ ਹੈ। ਦੂਸਰਾ ਇਹ ਹੈਗਾ ਕਿ ਇਹਨੂੰ ਜ਼ਿਆਦਾ ਉਹਦੀ ਲੋੜ ਨਹੀਂ ਹੈ ਕਿ ਤੁਸੀਂ ਖਾਦ ਪਾਓ, ਬਹੁਤ ਪਾਣੀ ਦਿਓ, ਇਸ ਤਰ੍ਹਾਂ ਦੀ ਕੋਈ ਲੋੜ ਨਹੀਂ ਹੈ।
ਹੂੰ
ਤਾਂ ਇਸ ਕਰਕੇ ਆਪਾਂ ਜੇ ਲੀਚੀ ਲਾਉਂਦੇ ਕਈ ਲੋਕ ਘਰ ਅਤੇ ਅਮਰੂਦ ਲਗਾਉਂਦੇ, ਅੰਬ ਲਗਾਉਂਦੇ ਆ। ਅੰਬ ਦੇਖੋ ਕਿੰਨਾ ਆਪਣੇ Punjab ਦਾ ਕਾਫੀ ਇੱਕ ਫੇਮਸ ਜਿਹੜਾ ਟਰੀ ਹੈ।
ਪਠਾਨਕੋਟ ਏਰੀਆ ਸਾਰਾ ਜਿਹੜਾ ਅੰਬਾਂ ਦੇ ਲਈ ਮੰਨਿਆ ਜਾਂਦਾ ਹੈ ਕਿ ਸਾਰਾ ਹੁਸ਼ਿਆਰਪੁਰ।
ਹਾਂਜੀ, ਹੁਸ਼ਿਆਰਪੁਰ, ਪਠਾਨਕੋਟ। ਸੋ ਇਹਨਾਂ ਚੀਜ਼ਾਂ ਨੂੰ ਜੇ ਅਸੀਂ ਪ੍ਰਮੋਸ਼ਨ ਕਰੀਏ ਤਾਂ ਇਹ ਖਤਮ ਨਹੀਂ ਹੋਣਗੀਆਂ। ਫਿਰ ਇਹ ਪ੍ਰਜਾਤੀਆਂ ਜਿਹੜੀਆਂ ਖਤਮ ਹੋ ਰਹੀਆਂ ਨਾ, ਅਤੇ ਅਸੀਂ ਉਹਨਾਂ ਨੂੰ ਰੋਕਣਾ ਹੈ, ਖਤਮ ਨਹੀਂ ਹੋਣ ਦੇਣੀਆਂ। ਆਪਾਂ ਉਹਨਾਂ ਨੂੰ ਬਚਾ ਕੇ ਰੱਖਣਾ ਹੈ, ਕੰਜ਼ਰਵ ਕਰਨਾ।
ਜੀ, ਕਿਉਂਕਿ ਉਹ ਤੁਹਾਡੀਆਂ ਅਗਲੀਆਂ ਪੀੜ੍ਹੀਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਤੁਸੀਂ ਚਲੇ ਜਾਣਾ, ਵਾਤਾਵਰਨ ਖਰੀਦਿਆ ਨਹੀਂ ਜਾ ਸਕਦਾ, ਹਵਾ ਮੁੱਲ ਨਹੀਂ ਖਰੀਦੀ ਜਾ ਸਕਦੀ।
ਹਾਂ ਬਿਲਕੁਲ ਜੀ, ਬਿਲਕੁਲ ਜੀ। ਜੇ ਤੁਸੀਂ
ਤੁਸੀਂ ਆਕਸੀਜਨ ਦਾ ਸਿਲੰਡਰ ਲੈ ਸਕਦੇ ਹੋ ਪਰ ਉਹ ਖਤਮ ਹੋ ਜਾਏਗਾ। ਰੁੱਖ ਤੋਂ ਜਿਹੜੀ ਆਕਸੀਜਨ ਮਿਲ ਰਹੀ ਹੈ ਉਹ ਤੁਹਾਨੂੰ ਸਦਾ ਬਹਾਰ ਹੈ।
ਬਿਲਕੁਲ ਜੀ, ਕੁਛ ਡਾਕਟਰ ਰਿਸ਼ੀਕੇਸ਼ ਵੀ ਕਹਿਣਗੇ ਇਹਦੇ ਬਾਰੇ।
ਜੀ ਜੀ ਸਰ।
मैम ने काफ़ी कुछ बता दिया है, तो अब तो वही है कि जैसे आपने पूछा कि यहाँ के हिसाब से हमें कौन से पेड़ लगाने, जैसे ये वाला एरिया हमारा ड्राई एरिया है, तो हमें ऐसे पेड़ लगाने जो कम से कम पानी ले सके। उनमें आप बबूल को भी रख सकते हैं, बबूल यहाँ का नेटिव प्लांट है, तो जो ड्राई एरिया है, लाइक जो नहर के किनारे का एरिया, वहाँ पे भी आप रख सकते हैं। अर्जुन का पेड़ में जैसे मैम ने बताया, वो आप जहाँ पे पानी ज़्यादा है वहाँ पे अर्जुन के पेड़ लगा सकते हैं। ये काफ़ी अच्छा पेड़ है अर्जुन का पेड़, ये देखिए सामने।
ਦਿਖਾ ਦਿਓ।
तो ये पानी वाले एरिया में काफ़ी अच्छा हो जाता है जहाँ पे थोड़ा मॉइस्चर रहता है।
ਜਿੱਥੇ ਸੇਮ ਵਾਲਾ ਹੋਵੇ, ਸੇਮ ਇਲਾਕਾ ਕਹਿੰਦੇ ਜਿਹਨੂੰ।
हाँ जी, हाँ जी, हाँ, तो उन जगहों पे इनको लगा सकते हैं। मिक्स क्रॉपिंग से ये होगा कि एक प्लांट सूखेगा तो दूसरे प्लांट की हरियाली बनी रहेगी, तो इससे पूरा एरिया देखने में भी अच्छा लगेगा, कवर भी रहेगा, तो सॉइल की मॉइस्चर भी मेंटेन रहेगी।
ਕਵਰ ਰਹੇਗਾ। ਵੀ ਤੇ ਵੀ ਤਿੰਨ ਚਾਰ ਤੁਸੀਂ ਇਕੱਠੇ ਕਰਕੇ ਲਾ ਲਓ, ਜੇ ਇੱਕ ਤੇ ਮੌਸਮ ਦੀ ਮਾਰ ਪੈ ਗਈ, ਦੂਜੇ ਬਚੇ ਰਹਿਣਗੇ।
हाँ जी, हाँ जी, हाँ जी, हाँ, यस यस यस, ये चीज़ है।
ਅਮਲਤਾਸ ਦਾ ਪੇੜ ਹੈ ਜਿਸ ਤਰ੍ਹਾਂ, ਉਹ ਵੀ ਕਾਫੀ ਯੂਜ਼ਫੁਲ ਰਿਹਾ Punjab 'ਚ ਅਤੇ ਉਹ ਘੱਟਦਾ ਹੀ ਜਾ ਰਿਹਾ ਹੁਣ, ਮੈਂ ਬਹੁਤ ਘੱਟ ਦੇਖਦੀ ਹਾਂ।
ਜੀ ਜੀ ਅਮਲਤਾਸ ਤਾਂ ਐਡਾ ਸੋਹਣਾ ਵੀ ਹੈ ਜੀ, ਤਾਂ ਵੀ ਨਹੀਂ ਲਾ ਰਹੇ ਲੋਕ।
ਹੱਕ ਫਿਰ ਜਿਹੜਾ ਆਪਣਾ ਹੱਕ ਕਿਹੜਾ, ਕੀ ਕਹਿੰਦੇ ਉਹਨੂੰ, ਇਹ ਜੋ ਫਲੇਮ ਆਫ ਫੋਰੈਸਟ ਹੈ, ਇਹ ਵੀ काफ़ी होता था।
गर्मी के टाइम पे अच्छा लगता है पूरा। बूटिया मोनोस्पर्मा, बूटिया मोनोस्पर्मा।
ब्यूट हाँ, ये भी बहुत होता था पहले Punjab में। ਹੁਣ ਜਿਹੜਾ
ਅਮਲਤਾਸ ਦੀ ਜਗ੍ਹਾ ਕਿੱਥੇ ਕਿੱਥੇ ਪਰਫੈਕਟ ਹੈ ਜੀ? ਜੇ ਤੁਸੀਂ ਅਮਲਤਾਸ ਬੜੇ ਸੋਹਣਾ ਫੁੱਲਾਂ ਵਾਲਾ, ਪਿੰਡ ਦੀ ਬਾਉਂਡਰੀ ਤੇ ਲੱਗ ਸਕਦਾ ਕਿਤੇ ਵੀ।
ਅਮਲਤਾਸ, ਹਾਂਜੀ, ਜਿਸ ਤਰ੍ਹਾਂ ਸਬ ਟਰੋਪੀਕਲ ਏਰੀਆ, ਜਿਸ ਤਰ੍ਹਾਂ ਆਪਣਾ ਚੰਡੀਗੜ੍ਹ ਹੈ, ਚੰਡੀਗੜ੍ਹ 'ਤੇ ਜਿਸ ਤਰ੍ਹਾਂ ਥੋੜ੍ਹਾ ਜਿਹਾ ਨੀਚੇ ਨੀਚੇ ਸੈਮੀ ਹਿੱਲੀ ਜਿਹਾ ਏਰੀਆ ਹੈ, ਉੱਥੇ ਲਈ ਬੈਸਟ ਹੈ ਅਮਲਤਾਸ।
ਮਤਲਬ ਇਹ ਮਤਲਬ ਪਿੰਡਾਂ 'ਚ ਵੀ ਜਾ ਕੇ ਡਰਾਈ ਏਰੀਆ 'ਚ ਵੀ ਲੱਗ ਸਕਦਾ, ਜਿਵੇਂ ਤੁਸੀਂ ਮਾਲਵੇ ਦਾ এনवायरमेंਟ ਹੈ, ਬਠਿੰਡਾ, ਮੁਕਤਸਰ,
ਅਤੇ Punjab 'ਚ ਵੀ ਲੱਗਦਾ ਹੈ, ਐਸੀ ਕੋਈ ਗੱਲ ਨਹੀਂ ਹੈ। ਹਾਂਜੀ। ਹਾਂਜੀ ਹਾਂਜੀ, ਬਠਿੰਡਾ 'ਚ ਤਾਂ ਸ਼ਾਇਦ ਜ਼ਿਆਦਾ ਡਰਾਈ ਹੈ, ਮਤਲਬ ਥੋੜ੍ਹਾ ਇੱਧਰ ਇੱਧਰ ਲੱਗ ਸਕਦਾ ਉਸ ਤੋਂ ਪਹਿਲਾਂ।
ਥੋੜਾ ਦਰਿਆਵਾਂ ਵਾਲੇ ਇਲਾਕੇ 'ਚ, ਦੁਆਬਾ ਆ ਗਿਆ, ਅੰਮ੍ਰਿਤਸਰ ਤੋਂ ਪਿੱਛੇ ਜੀ, ਉਧਰ ਮਾਲਵੇ ਤੋਂ ਪਿੱਛੇ।
ਹਾਂਜੀ, ਪਟਿਆਲਾ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉੱਥੇ ਲੱਗ ਸਕਦਾ। ਹਾਂਜੀ ਹਾਂਜੀ, ਪਰ ਅਸੀਂ ਹੁਣ ਇਹਨਾਂ ਨੂੰ ਘੱਟ ਲਗਾ ਰਹੇ ਹਾਂ, ਹੋਰ ਹੋਰ ਪੇੜਾਂ ਨੂੰ ਜ਼ਿਆਦਾ ਇੰਪੋਰਟੈਂਸ ਦੇ ਰਹੇ ਹਾਂ।
ਮੈਮ, ਤੁਸੀਂ ਕੀ ਸਲਾਹ ਦੇਣੀ ਚਾਹੋਗੇ ਮੈਨੂੰ ਮੇਰੀ ਇਸ ਮੁਲਾਕਾਤ ਦੇ ਵਿੱਚ, ਲੋਕਾਂ ਨੂੰ ਕਿਹੜੇ ਫਲਦਾਰ ਬੂਟੇ ਕਿਵੇਂ ਲਾਉਣ, ਉਹ ਕੀ ਕਰਨ, ਕਿਸ ਤਰੀਕੇ ਦੇ ਨਾਲ ਕਰਨ ਤੇ ਉਹ এনवायरमेਂਟ ਵੀ ਬਚਾਉਣ ਤੇ ਔਰ ਉਹਨਾਂ ਨੂੰ ਵੀ ਕੋਈ ਨਾ ਕੁਛ ਉਹਨਾਂ ਦਾ ਇਨੀਸ਼ੀਅਲ ਫਾਇਦਾ ਮਿਲਣਾ ਸ਼ੁਰੂ ਹੋਵੇ?
ਦੇਖੋ ਜੀ ਜੀ, ਫਲਦਾਰ 'ਚ ਤਾਂ ਦੇਖੋ ਅੰਬ ਤੋਂ ਵਧੀਆ ਕਿਹੜਾ ਪੇੜ ਹੋਏਗਾ, ਹੈ ਨਾ, ਜਿਹੜਾ ਸਾਡਾ ਕਿ ਆਪਣਾ ਇੱਥੇ ਦਾ ਨੇਟਿਵ ਵੀ ਹੈ ਔਰ ਕਾਫੀ ਫਰੂਟ ਕਾਫੀ ਅੱਛਾ ਵੀ ਰਹਿੰਦਾ ਹੈ ਲਗਾਉਣਾ। ਅਤੇ ਅੰਬ ਤਾਂ ਲੋਕ ਜ਼ਿਆਦਾ ਤੋਂ ਜ਼ਿਆਦਾ ਆਪਣੇ ਘਰਾਂ 'ਚ ਲਗਾਉਣ। ਅਤੇ ਅਮਰੂਦ ਹੈ, ਫਿਰ ਲੀਚੀ ਹੈ ਜਿਹੜੀ ਲੱਗ ਜਾਂਦੀ ਹੈ, ਅਤੇ ਫਿਰ ਜਾਮੁਨ ਦਾ ਪੇੜ ਵੀ ਫਲਦਾਰ ਹੁੰਦਾ ਅਤੇ ਇਹ ਸਾਰੇ ਫਲਦਾਰ I think ਪੇੜਾਂ ਨੂੰ ਇੰਪਰੂਵ ਕਰਨਾ ਚਾਹੀਦਾ ਸਾਨੂੰ, ਜ਼ਿਆਦਾ ਤੋਂ ਜ਼ਿਆਦਾ ਪ੍ਰਮੋਸ਼ਨ ਕਰਨੀ ਚਾਹੀਦੀ ਹੈ ਇਹਨਾਂ ਪੇੜਾਂ ਦੀ।
ਜੀ
ਅਤੇ ਬਾਕੀ ਜਿਸ ਤਰ੍ਹਾਂ,
ਮੈਮ, ਇਹ ਵੀ ਕੋਈ ਰਿਸਰਚ ਹੋਈ ਹੈ ਹੁਣ ਤੱਕ, ਤੁਸੀਂ ਨਵੀਂ ਹਰ ਰੋਜ਼ ਨਿਊ ਇਨਵੈਂਸ਼ਨ ਦੇ ਨਾਲ ਜੁੜੇ ਹੋਏ ਹੋ, ਕਿ ਇੱਕ ਜਿਸ ਤਰ੍ਹਾਂ ਇਹ ਇਸ ਨਿੰਮਾਂ ਸੁੱਕਣ ਦਾ ਮਾਮਲਾ ਸਾਹਮਣੇ ਆਇਆ ਸੀ Punjab ਦੇ ਵਿੱਚ, ਕਿ ਜਿਹੜਾ ਕਦੇ ਕੋਈ ਪਾਰਟੀਕੂਲਰ ਰੁੱਖ ਹੈ, ਨਿੰਮ ਹੈ ਜਾਂ ਟਾਹਲੀ ਹੈ ਜਾਂ ਕਿੱਕਰ ਹੈ ਜਾਂ ਟ੍ਰਡੀਸ਼ਨਲ ਕੋਈ ਵੀ ਇੱਕ ਪੌਦਾ, ਉਹ ਕੋਈ ਹਵਾ ਇਸ ਤਰ੍ਹਾਂ ਦੀ ਚੱਲੇ, ਕੋਈ ਇਸ ਤਰ੍ਹਾਂ ਦੀ ਪ੍ਰਸਥਿਤੀ, ਇਸ ਤਰ੍ਹਾਂ ਦੇ ਹਾਲਾਤ ਬਣ ਜਾਣ, ਉਹ ਸੁੱਕ ਸਕਦੇ ਨੇ ਜੀ?
ਹਾਂਜੀ, ਕਈ ਵਾਰੀ ਸੋਇਲ ਦੇ ਵਿੱਚ ਕੁਛ ਖਰਾਬੀ ਹੁੰਦੀ ਹੈ, ਜਿਸ ਤਰ੍ਹਾਂ ਕੋਈ ਫੰਗਸ ਆ ਜਾਂਦੀ ਹੈ।
ਮੈਂ ਟੋਟਲੀ ਗੱਲ ਕਰਦਾ ਜੀ, ਮਤਲਬ 100 ਕਿਲੋਮੀਟਰ ਦੀ ਰੇਡੀਏਸ਼ਨ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਉੱਥੇ ਇੱਦਾਂ ਹੋ ਸਕਦਾ ਜੀ, ਪਿੱਛੇ ਜੋ ਕਈ ਥਾਵਾਂ 'ਤੇ ਨਿੰਮਾਂ ਸੁੱਕਣ ਦੀ ਸ਼ਿਕਾਇਤ ਬਹੁਤ ਥਾਵਾਂ ਤੋਂ ਮਿਲੀ ਸੀ।
ਜਿਹੜੀ ਜੜ ਨਿੰਮ ਸੁੱਕਣ ਦੀ ਵੀ ਮਿਲੀ ਸੀ, I think ਇਮਲੀ ਵੀ ਸੁੱਕਣ ਦੀ। ਇਮਲੀ ਦਾ ਪੇੜ ਵੀ ਬੜਾ ਅੱਛਾ ਮੰਨਿਆ ਜਾਂਦਾ ਹੈ, ਪਰ ਉਹ ਵੀ ਬਹੁਤ ਸੁੱਕ ਰਿਹਾ। I think ਇਹਦੀ ਜੜ੍ਹ ਜਿਹੜੀ ਮਿੱਟੀ ਦੇ ਵਿੱਚ ਨਾ ਸਾਡੇ ਕੁਛ ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਜੜ੍ਹ ਸੁੱਕ ਜਾਂਦੀ ਹੈ, ਉਹਦੇ ਨਾਲ ਫਿਰ ਪੂਰਾ ਪੇੜ ਸੁੱਕ ਜਾਂਦਾ ਹੈ, ਜਾਂ ਫਿਰ ਕੋਈ ਹੋਰ ਪੈਸਟ ਵਗੈਰਾ ਲੱਗ ਜਾਂਦਾ ਪੇੜਾਂ 'ਤੇ, ਉਹਦੇ ਨਾਲ ਵੀ ਪੇੜ ਸੁੱਕ ਸਕਦਾ।
ਹੁਣ ਕਨੈਕਸ਼ਨ ਸੋਇਲ ਦੇ ਨਾਲ ਜਾਂ ਪੈਸਟੀਸਾਈਡਸ ਦੇ ਨਾਲ ਜੁੜੇਗਾ?
ਇਹਦਾ ਸੋਇਲ ਦੇ ਨਾਲ ਹੈ, ਹਾਂਜੀ, ਪੈਸਟੀਸਾਈਡ ਵੀ ਰੀਜ਼ਨ ਹੋ ਸਕਦਾ ਹੈ।
ਪੈਸਟੀਸਾਈਡਸ ਦੇ ਨਾਲ। ਜੀ ਜੀ ਮੈਮ, ਆਪ ਜੀ ਜੀ
ਅਤੇ ਉਹਦੇ ਕਰਕੇ ਇਹ ਸੁੱਕੇ ਪਏ ਸੀ, ਅਦਰਵਾਈਜ਼ ਠੀਕ ਚੱਲਦੀ ਹੈ ਨਿੰਮ, ਐਸੀ ਕੋਈ ਗੱਲ ਨਹੀਂ ਹੈ।
ਜੀ ਜੀ ਮੈਮ, ਅਗਰ
ਅਤੇ ਇਸ ਈਵਨ ਗਮਲੇ 'ਚ ਵੀ ਕਾਫੀ ਵੱਡਾ ਹੋ ਜਾਂਦਾ ਪੇੜ, ਮੈਂ ਦੇਖਿਆ ਘਰ ਲਗਾਇਆ।
ਜੀ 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 ਘਰੇ ਵੀ ਵੱਧਦੇ ਨੇ, ਹਾਂਜੀ।
ਹਾਂਜੀ, ਅਤੇ ਨਿੰਮ ਅੱਛਾ ਪੇੜ ਹੈ, ਥੋੜ੍ਹੀ ਧਿਆਨ ਬਸ ਰੱਖੋ ਥੋੜ੍ਹੀ ਉਹਨੂੰ।
ਨਿੰਮ ਦੇ ਵੀ ਦੋ ਉਹ ਸਬ ਪੇੜ ਵੀ ਹੈਗੇ ਨੇ, ਇੱਕ ਗਟੋਲੀਆਂ ਵਾਲੀ ਜਿਹਨੂੰ ਕਹਿੰਦੇ ਅਸੀਂ ਡੇਕ, ਅਤੇ ਇੱਕ ਇੱਕ ਛਤਰੀ ਬਣਾ ਲੈਂਦੀ, ਇੱਕ ਉੱਪਰ ਨੂੰ ਜਾਂਦੀ ਹੈ।
ਇੱਕ ਮਿੱਠੀ ਨਿੰਮ ਹੁੰਦੀ ਇੱਕ, ਹਾਂ, ਇੱਕ ਹਾਂ ਮਿੱਠੀ, ਹਾਂਜੀ, ਇੱਕ ਨੂੰ ਮਿੱਠੀ ਨਿੰਮ ਕਹਿੰਦੇ ਅਸੀਂ, ਇੱਕ ਨੂੰ ਕੜਵੀ ਨਿੰਮ ਕਹਿੰਦੇ ਹੈ ਨਾ।
ਹਾਂਜੀ ਹਾਂਜੀ
ਛਤਰੀ ਬਣਾਉਣ ਵਾਲੀ ਜਿਹੜੀ ਤੁਸੀਂ ਕਹਿ ਰਹੇ ਹੋ ਡਕੋਲੀਆਂ ਵਾਲੀ, ਉਹ ਤਾਂ ਮਿੱਠੀ ਨਿੰਮ ਹੁੰਦੀ ਹੈ, ਅਤੇ ਦੂਸਰੀ ਜਿਹੜੀ ਕੜਵੀ ਨਿੰਮ ਹੈ ਉਹਦੇ 'ਚ ਉਹਨੂੰ ਪੈਸਟੀਸਾਈਡ ਯੂਜ਼ ਕੀਤਾ ਜਾਂਦਾ ਹੈ।
ਹਾਂਜੀ ਹਾਂਜੀ
ਕਣਕ ਦੇ ਵਿੱਚ ਤੁਹਾਨੂੰ ਯਾਦ ਹੋਣਾ ਪੱਤੇ ਪਾਉਂਦੇ ਹੈ ਨਾ।
ਜੀ ਬਿਲਕੁਲ, ਆਰਗੈਨਿਕ ਪੈਸਟੀਸਾਈਡ ਸਾਈਡ ਕਹਿ ਸਕਦੇ ਅਸੀਂ ਉਹਨੂੰ।
ਹਾਂਜੀ, ਇਹਦੇ ਨਾਲ ਕਾਫੀ ਪੈਸਟੀਸਾਈਡ ਵੀ ਬਣਾਏ ਗਏ ਹੈ, ਪੇਟੈਂਟਸ ਵੀ ਮਿਲੇ ਲੋਕਾਂ ਨੂੰ, ਅਤੇ ਉਹਨੂੰ ਸਪਰੇਅ ਵੀ ਕੀਤਾ ਜਾਂਦਾ ਨੀਮ ਓਇਲ ਅਤੇ ਇਸ ਤਰ੍ਹਾਂ ਕਰਕੇ ਮਾਰਕੀਟ 'ਚ ਵੀ ਵੇਚਿਆ ਜਾਂਦਾ ਅਤੇ ਇਹਦੇ ਨਾਲ ਕਾਫੀ ਪੈਸਟ ਕੰਟਰੋਲ ਹੁੰਦਾ ਹੈ, ਅਤੇ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਤਾਂ ਨੀਮ ਕਾਫੀ ਅੱਛਾ ਪੇੜ ਹੈ।
ਜੀ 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 ਮੈਂ ਤੁਹਾਡੇ ਦਾਇਰੇ 'ਚ ਆਉਂਦਾ ਹੈ ਤਾਂ ਮੇਰਾ ਅਗਲਾ ਕੁਐਸਚਨ ਦਾ ਜਵਾਬ ਮੈਂ ਤੁਹਾਡੇ ਤੋਂ ਚਾਹੂੰਗਾ।
ਹਾਂਜੀ,
ਜਿਹੜੇ ਪੈਸਟੀਸਾਈਡਸ ਬਹੁਤ ਜ਼ਿਆਦਾ ਮਾਤਰਾ 'ਚ ਯੂਜ਼ ਹੋ ਰਹੇ ਫਸਲਾਂ 'ਤੇ, ਕੀ ਇਹ ਜਾ ਕੇ ਸੋਇਲ ਦੀ ਪ੍ਰੋਡਕਸ਼ਨ, ਇਸ ਤਰ੍ਹਾਂ ਜ਼ਿਕਰ ਕਰਕੇ ਹਟੇ ਸੀ ਡਾਕਟਰ ਸਾਹਿਬ ਵੀ, ਪ੍ਰੋਡਕਸ਼ਨ 'ਤੇ ਅਗਾਂਹ ਨੂੰ ਕੱਲ੍ਹ ਨੂੰ ਅਸਰ ਪਾਉਣਗੇ ਇਹ ਚੀਜ਼ਾਂ, ਨੁਕਸਾਨ?
ਬਹੁਤ ਜ਼ਿਆਦਾ, ਹਾਂਜੀ ਬਿਲਕੁਲ, ਕਿਉਂਕਿ ਪੈਸਟੀਸਾਈਡ ਜਿਹੜੇ ਹੈਗੇ ਆ ਉਹ ਸਿੰਥੈਟਿਕ ਹੁੰਦੇ, ਖਤਮ ਨਹੀਂ ਹੁੰਦੇ ਇਹ ਕਦੀ ਵੀ ਮਿੱਟੀ 'ਚ, ਉੱਥੇ ਉਹ ਉਸੇ ਤਰ੍ਹਾਂ ਪਏ ਰਹਿੰਦੇ ਆ ਕਾਫੀ ਕਾਫੀ ਸਾਲਾਂ ਤੱਕ। ਮੂਵਮੈਂਟ ਹੋ ਜਾਂਦੀ ਹੈ ਉਹਨਾਂ ਦੀ, ਜਿਵੇਂ ਨੀਚੇ ਪਾਣੀ 'ਚ ਚਲੇ ਗਏ ਜਾਂ ਉਹਨਾਂ ਦੇ ਨਾਲ ਦੂਜੇ ਪੌਦਿਆਂ 'ਚ ਚਲੇ ਗਏ, ਪਰ ਉਹ ਖਤਮ ਨਹੀਂ ਹੁੰਦੇ। ਕੁਛ ਇਹੋ ਜਿਹੇ ਹੁੰਦੀ ਸਬਸਟੈਂਸਿਸ ਜਿਹੜੇ ਕਿ ਆਪਣੇ ਆਪ ਆਟੋਮੈਟਿਕਲੀ ਉਹ ਖਤਮ ਹੋ ਜਾਂਦੇ ਹੈ। ਇਹ ਜਿਹੜੇ ਪੈਸਟੀਸਾਈਡ ਹੈ ਨਹੀਂ ਹੁੰਦੇ, ਕਾਫੀ ਕਾਫੀ ਸਾਲਾਂ ਤੱਕ ਪਏ ਰਹਿੰਦੇ ਹੈ, ਇਸ ਕਰਕੇ ਸਾਨੂੰ ਬਹੁਤ ਨੁਕਸਾਨ ਕਰਦੇ ਆ ਇਹ। ਅਤੇ ਪੈਸਟੀਸਾਈਡ ਦੇ ਨਾਲ ਬਹੁਤ ਫਰਕ ਪਏਗਾ ਜੀ, ਕਿਉਂਕਿ ਅੱਗੇ ਨੂੰ ਕਰੋਪ ਦੀ ਜਿਹੜੀ ਪ੍ਰੋਡਕਟੀਵਿਟੀ ਹੈ ਉਹ ਘੱਟ ਹੋ ਸਕਦੀ ਹੈ ਆਉਣ ਵਾਲੇ ਟਾਈਮ 'ਚ, ਅਤੇ ਹੋ ਸਕਦਾ ਹੈ ਕਿ ਰਜ਼ਿਸਟੈਂਸ ਕੁਛ, ਮਤਲਬ ਬਿਮਾਰੀਆਂ ਬਹੁਤ ਵੱਧ ਰਹੀਆਂ ਅਤੇ ਆਪਾਂ ਦੂਰ ਕਿਉਂ ਜਾਣਾ, ਕੈਂਸਰ ਇਹੋ ਜਿਹੀਆਂ ਬਿਮਾਰੀਆਂ ਵੱਧ ਰਹੀਆਂ ਪੈਸਟੀਸਾਈਡ ਦੇ ਨਾਲ।
ਫਿਰ ਮੈਮ ਇਹ ਬਿਲਕੁਲ ਜੀ
ਇਸ ਕਰਕੇ ਅਸੀਂ ਉਹਨਾਂ ਨੂੰ ਜੇ ਘੱਟ ਕਰਨਾ ਹੈ ਪੈਸਟੀਸਾਈਡ ਦਾ ਯੂਜ਼, ਤਾਂ ਸਾਨੂੰ ਕੁਛ ਟਰੈਡੀਸ਼ਨਲ ਜਿਹੜੀਆਂ ਪੁਰਾਣੀਆਂ ਪ੍ਰੈਕਟਿਸਿਸ ਸੀਗੀਆਂ ਸਾਡੀਆਂ, ਉਹਨਾਂ ਤੋਂ ਆਉਣਾ ਪਏਗਾ।
ਜੀ, ਤੁਹਾਡੇ 'ਤੇ ਮੈਂ ਵੀ ਆਖਰੀ ਸਵਾਲਾਂ ਦੇ ਵਿੱਚ ਮੈਂ ਲਊਂਗਾ, ਪਰ ਮੈਮ ਦੁਨੀਆ ਕਹਿੰਦੀ ਹੈ ਕਿ ਅਸੀਂ ਔਰਗੈਨਿਕ ਵੱਲ ਵੱਧ ਜਾਈਏ, ਪਰ ਜਿੰਨਾ ਪੈਸਟੀਸਾਈਡ, ਜਿੰਨੀ ਜ਼ਹਿਰ ਅਸੀਂ ਜ਼ਮੀਨਾਂ ਨੂੰ ਦੇਤੀ ਆ, ਉਹ ਪ੍ਰੋਡਕਸ਼ਨ ਨਹੀਂ ਕਰ ਰਹੀਆਂ। ਜ਼ਹਿਰ ਤੋਂ ਬਿਨਾਂ ਉਹਨੂੰ ਦੇਣਾ ਪੈਣਾ, ਨਹੀਂ ਉਹਨੂੰ ਕੋਈ ਬਿਮਾਰੀ ਲੱਗ ਜਾਏਗੀ, ਉਹ ਡੈਮੇਜ ਹੋ ਜਾਏਗੀ, ਕਰੋਪ ਡੈਮੇਜ ਹੋ ਜਾਏਗੀ। ਤਾਂ ਫਿਰ ਇਹ ਬਦਲ ਕਿਸ ਤਰ੍ਹਾਂ ਲੱਭੇ ਜਾ ਰਹੇ ਨੇ ਜਾਂ ਕਿਵੇਂ ਲੱਭਣੇ ਚਾਹੀਦੇ ਨੇ, ਕਿਵੇਂ ਕੀ ਹੋ ਸਕਦਾ ਜੀ?
ਇਹਦੇ ਲਈ ਤਾਂ ਇਹ ਹੋ ਸਕਦਾ ਕਿ ਅਸੀਂ ਥੋੜ੍ਹਾ ਜਿਹਾ ਪ੍ਰੋਡਕਸ਼ਨ 'ਤੇ ਕੰਪਰੋਮਾਈਜ਼ ਕਰਕੇ ਪੁਰਾਣੀਆਂ ਜਿਹੜੀਆਂ ਟਰੈਡੀਸ਼ਨਲ ਪ੍ਰੈਕਟਿਸਿਸ ਹੈ ਉਹਦੇ 'ਤੇ ਆਈਏ ਵਾਪਿਸ, ਅਤੇ ਪੁਰਾਣੀਆਂ ਵੈਰਾਈਟੀਜ਼ ਜਿਹੜੀਆਂ ਸੀਗੀਆਂ ਉਹਨਾਂ ਨੂੰ ਪ੍ਰਮੋਟ ਕਰੀਏ, ਜ਼ਿਆਦਾ ਜਿਹੜੀਆਂ ਫਾਸਟ ਗਰੋਇੰਗ ਵੈਰਾਈਟੀਜ਼ ਹੈ ਉਹਨਾਂ 'ਤੇ ਥੋੜ੍ਹਾ ਜਿਹਾ ਰੋਕ ਲਾਈਏ, ਹੈ ਨਾ। ਇਹ ਵੀ ਮੈਂ ਮੰਨਦੀ ਹਾਂ ਕਿ ਫੂਡ ਰਿਕੁਆਇਰਮੈਂਟ ਵੀ ਬਹੁਤ ਹੈ ਸਾਡੀ ਕੰਟਰੀ 'ਚ, ਅਤੇ ਉਹ ਦੋਨਾਂ ਦਾ ਇੱਕ ਕੰਬੀਨੇਸ਼ਨ ਸਾਨੂੰ ਕੁਛ ਇਸ ਤਰ੍ਹਾਂ ਦਾ ਕਰਨਾ, ਕੁਛ ਪੈਸਟੀਸਾਈਡ ਸਾਨੂੰ ਇਸ ਤਰ੍ਹਾਂ ਦੇ ਡਿਸਕਵਰ ਕਰਨੇ ਪੈਣਗੇ ਜਿਹੜੇ ਕਿ ਵਾਤਾਵਰਨ 'ਚ ਜ਼ਿਆਦਾ ਸਟੇਅ ਨਹੀਂ ਕਰਦੇ, ਜਿਹੜੇ ਮੂਵ ਨਾ ਕਰਨ ਜ਼ਿਆਦਾ, ਅਤੇ ਇਸ ਕਰਕੇ ਉਹਦੀ ਲੋੜ ਹੈ ਜੋ ਕਿ ਹਜੇ ਇੰਨਾ ਪੋਸੀਬਲ ਨਹੀਂ ਹੋਇਆ ਹੈ।
ਜੀ, ਸੈੱਟ ਕਰਨਾ ਪਏਗਾ। ਜੀ ਜੀ ਜੀ, ਨਹੀਂ ਹੈਗਾ ਜੀ।
ਹਾਂਜੀ,
ਮੈਮ, ਆਖਰੀ ਸਵਾਲ ਮੇਰਾ, ਤੁਸੀਂ ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰ ਹੋ, ਬਹੁਤ ਪੜ੍ਹੇ ਲਿਖੇ ਹੋ, ਹਜ਼ਾਰਾਂ ਸਟੂਡੈਂਟ ਤੁਹਾਡੇ ਕੋਲੇ ਜਿਹੜਾ ਤੁਹਾਡੇ ਲੈਕਚਰ ਸੁਣ ਕੇ ਗਏ ਹੋਣੇ ਆ ਤੁਹਾਡੇ ਕਲਾਸਰੂਮ ਦੇ ਵਿੱਚ। ਮਾਡਰਨ ਥਿਊਰੀ ਕਹਿੰਦੀ ਹੈ, ਲੋਕ ਕਹਿੰਦੇ ਨੇ ਕਿ ਅਸੀਂ ਮਾਡਰਨ ਹੋ ਰਹੇ ਹਾਂ, ਅਸੀਂ ਬਹੁਤ ਅੱਗੇ ਵੱਧ ਰਹੇ ਹਾਂ, ਅਸੀਂ ਬਹੁਤ ਤਰੱਕੀ ਕਰ ਲਈ, ਸਾਡੇ ਕੋਲੇ ਕਾਰਾਂ, ਜਹਾਜ਼, ਏਅਰ ਕਾਰਾਂ, ਪਤਾ ਨਹੀਂ ਕਿਆ ਕਿਆ ਚੱਲ ਰਿਹਾ ਜੀ ਦੁਨੀਆ 'ਤੇ, ਸਾਰੀਆਂ ਇਹ ਚੀਜ਼ਾਂ ਇਨਵੈਂਸ਼ਨਸ ਹੋ ਰਹੀਆਂ ਨੇ, ਬਹੁਤ ਸਾਰੀਆਂ ਟੈਕਨੀਕ ਆ, ਸਾਇੰਸ ਆ, ਪਰ ਇਹਦੇ ਵਿੱਚ ਤੁਹਾਡਾ ਇਹ ਪੁਆਇੰਟ ਮੈਨੂੰ ਇਹ ਸਵਾਲ ਪੁੱਛਣ ਲਈ ਮਜਬੂਰ ਕਰ ਰਿਹਾ ਕਿ ਸਾਨੂੰ ਸਾਡੀਆਂ ਜੜ੍ਹਾਂ ਵੱਲ ਪਰਤਣਾ ਪਏਗਾ, ਨਹੀਂ ਇਹਦੇ 'ਚ ਹੀ ਸਾਡਾ ਭਲਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ। ਜੋ ਸਾਡੇ ਆਪਣੇ ਸਿਸਟਮ ਸੀਗੇ, ਪੁਰਾਣੇ ਸਿਸਟਮ ਸੀਗੇ, ਉਹ ਬਹੁਤ ਵਧੀਆ ਸੀ। ਸਿਰਫ ਲੋੜ ਸਾਨੂੰ ਇਹੀ ਸੀ ਕਿ ਪ੍ਰੋਡਕਸ਼ਨ ਕਿਵੇਂ ਵਧਾਉਣੀ ਹੈ। ਅਸੀਂ ਉਹਨੂੰ ਕਰਨ ਲਈ ਕੁਛ ਹੋਰ ਤਰੀਕੇ ਸੋਚਦੇ, ਆਪਣੀ ਮਤਲਬ ਕੰਪਰੋਮਾਈਜ਼ ਨਾ ਕਰਦੇ ਕਿ ਅਸੀਂ ਬਿਲਕੁਲ ਹੀ ਆਪਣੀ ਟਰੈਡੀਸ਼ਨਸ ਨੂੰ ਖਤਮ ਕਰਦੇ ਜਾ ਰਹੇ ਹਾਂ। ਉਹ ਇੱਕ ਅੱਛੀ ਪ੍ਰੈਕਟਿਸ ਨਹੀਂ ਹੈ, ਉਹਨਾਂ ਨੂੰ ਲਿਆਉਣ ਦੀ ਲੋੜ ਹੈ, ਅਤੇ ਹੋ ਸਕਦਾ ਸਾਡੀ ਕਈ ਇਨਵਾਇਰਮੈਂਟ ਦੀਆਂ ਪ੍ਰੋਬਲਮ ਸੋਲਵ ਹੋ ਜਾਣ ਇਹਦੇ ਨਾਲ, ਹੈ ਨਾ।
ਜੀ ਜੀ ਜੀ,
ਜੇ ਅਸੀਂ, ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਵਾਪਸ ਮਾਈਂਡਲੈਸਲੀ ਆ ਜਾਓ, ਕੁਛ ਉਹਦੇ 'ਚ ਰਿਸਰਚ ਕਰਕੇ, ਕੁਛ ਇੰਪਰੂਵਮੈਂਟ ਕਰਕੇ ਉਹਨਾਂ ਨੂੰ ਵਾਪਸ ਲੈ ਕੇ ਆਓ ਪੁਰਾਣੀ ਟਰੈਡੀਸ਼ਨ, ਹਾਂਜੀ, ਅਲਟਰਨੇਟਿਵਸ ਲੱਭਣੇ ਪੈਣਗੇ ਤਾਂ ਹੀ ਇਹਦਾ ਕੁਛ ਮਤਲਬ ਹੋ ਸਕਦਾ।
ਬਦਲ ਲੱਭਣੇ ਪੈਣੇ, ਅਲਟਰਨੇਟਸ। ਜੀ
ਅਦਰਵਾਈਜ਼ ਅਸੀਂ ਇਸੇ ਤਰੀਕੇ ਚੱਲਦੇ ਗਏ ਚੱਲਦੇ ਗਏ ਤਾਂ ਜ਼ਿਆਦਾ ਨੁਕਸਾਨ ਹੀ ਹੋਏਗਾ ਸਾਨੂੰ, ਹੈ ਨਾ।
ਜੀ ਮੈਮ, ਤੁਸੀਂ ਸਾਰਿਆਂ ਨੇ ਆਪਣਾ ਵੈਲਿਊਏਬਲ ਟਾਈਮ ਸ਼ੇਅਰ ਕੀਤਾ ਸਾਡੇ ਨਾਲ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜੀ।
thank you ਜੀ, Thank you, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤਾਂ ਤੁਹਾਨੂੰ ਇਹ ਮੁਲਾਕਾਤ ਚੰਗੀ ਲੱਗੀ ਹੋਈ ਤਾਂ ਹੋਰ ਵੀ ਮੁਲਾਕਾਤਾਂ ਜ਼ਰੂਰ ਤੁਹਾਡੇ ਤੱਕ ਆਉਂਦੀਆਂ ਰਹਿਣਗੀਆਂ ਇਸੇ ਤਰ੍ਹਾਂ ਐਨਵਾਇਰਮੈਂਟ ਦੇ ਨਾਲ, ਸਾਡੇ ਜ਼ਰੂਰੀ ਸਮਾਜਿਕ ਮਸਲਿਆਂ ਦੇ ਨਾਲ, ਕਿਉਂਕਿ ਪ੍ਰੋਫੈਸਰ ਸਾਹਿਬ ਨੇ ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਅਸੀਂ ਪੇੜਾਂ ਤੋਂ ਗੱਲ ਸ਼ੁਰੂ ਕੀਤੀ ਸੀ, ਫਿਰ ਗੱਲ ਪੇੜਾਂ ਦਾ ਕਨੈਕਸ਼ਨ ਜੁੜ ਜਾਂਦਾ ਪੈਸਟੀਸਾਈਡਸ ਦੇ ਨਾਲ, ਕਿਉਂਕਿ ਜਿਹੜਾ ਪੇੜਾਂ ਦਾ ਕਨੈਕਸ਼ਨ ਪੈਸਟੀਸਾਈਡ ਦੇ ਨਾਲ ਜੁੜੇਗਾ ਕਿਉਂਕਿ ਵਿੱਚ ਲੈਂਡ ਆ ਜਾਂਦੀ ਹੈ, ਤਾਂ ਫਿਰ ਇਹ ਸਾਰੀਆਂ ਚੀਜ਼ਾਂ, ਸਾਰਾ ਵਾਤਾਵਰਨ ਇਕੱਲਾ ਪੇੜ 'ਤੇ ਨਹੀਂ ਖੜ੍ਹਾ, ਫਿਰ ਤੁਹਾਡੀ ਲੈਂਡ ਆ ਜਿਹੜੀ ਉਹਨੂੰ ਵੀ ਤੁਸੀਂ ਸਾਫ਼ ਸੁਥਰਾ ਰੱਖਣਾ ਪਏਗਾ ਉੱਥੇ ਪੇੜ ਲਾਉਣ ਲਈ। ਔਰ ਪੇੜ ਲਾਤਾ ਤਾਂ ਫਿਰ ਉਹ ਤੁਹਾਡੀ ਲੈਂਡ ਨੂੰ ਜਿਹੜਾ ਪਿਉਰੀਫਾਈ ਰੱਖੇਗਾ, ਉਹ ਤੁਹਾਡੀ ਲੈਂਡ ਦੇ ਲਈ ਵੀ ਜਿਹੜਾ ਸਾਫ਼ ਰੱਖੇਗਾ ਔਰ ਤੁਹਾਨੂੰ ਸਾਫ਼ ਰੱਖੇਗਾ, ਤੁਹਾਡੀ ਸਿਹਤ ਨੂੰ ਸਾਫ਼ ਰੱਖੇਗਾ, ਤੁਹਾਡੇ ਵਾਤਾਵਰਨ ਨੂੰ ਸਾਫ਼ ਰੱਖੇਗਾ। ਸੋ ਸਾਰੀਆਂ ਚੀਜ਼ਾਂ ਕੋਰਿਲੇਟਡ ਨੇ ਸਾਰੇ ਮਸਲੇ, ਪਰ ਰੁੱਖਾਂ ਨੂੰ ਲੈ ਕੇ ਇੱਕ ਜਾਣਕਾਰੀ ਜਿਹੜੀ ਆ ਤੁਹਾਨੂੰ ਜਿਹੜੀ ਸ਼ੇਅਰ ਕੀਤੀ ਆ। ਤੁਹਾਡਾ ਕੋਈ ਸਵਾਲ ਹੋਵੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਪੁੱਛ ਸਕਦੇ ਹੋ। ਪੇੜਾਂ ਨੂੰ ਲੈ ਕੇ ਕੋਈ ਸਮੱਸਿਆ ਆ ਰਹੀ ਹੈ ਤਾਂ ਤੁਸੀਂ ਉਹ ਵੀ ਗੱਲ ਕਰ ਸਕਦੇ ਹੋ। ਖਾਸ ਤੌਰ 'ਤੇ ਰਵਾਇਤੀ ਦਰੱਖਤਾਂ ਦੀ ਜਿਹੜੀ ਲੋੜ ਆ ਉਹਦੇ 'ਤੇ ਪ੍ਰੋਫੈਸਰ ਸਾਹਿਬ ਨੇ ਬਹੁਤ ਜ਼ੋਰ ਦਿੱਤਾ ਹੈ ਕਿ ਰਵਾਇਤੀ ਰੁੱਖਾਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ। ਚਾਹੇ ਜਿਹੜੇ ਨਵੀਆਂ ਤਕਨੀਕਾਂ, ਨਵੇਂ ਪੇੜ ਆ ਰਹੇ ਨੇ, ਚਾਹੇ ਇੰਟਰਨੈਸ਼ਨਲ ਪੇੜ ਅਸੀਂ ਲਾ ਰਹੇ ਹਾਂ, ਪਰ ਰਵਾਇਤੀ ਜਿਹੜੇ ਦਰਖਤ ਸੀਗੇ ਉਹਨਾਂ ਦੀ ਕਿਤੇ ਨਾ ਕਿਤੇ ਆਪਣੀ ਇੱਕ ਭੂਮਿਕਾ ਹੈਗੀ ਹੈ। ਕੈਮਰੇ ਤੇ ਅਸ਼ਵਨੀ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ। ਧੰਨਵਾਦ।